ਦੀਆਂ ਵੀਡੀਓ ਦੇਖਦੇ ਆ ਤੇ ਆਪਣਾ ਬਹੁਤ ਸਾਨੂੰ ਇਹਨਾਂ ਤੋਂ ਇੰਸਪੀਰੇਸ਼ਨ ਮਿਲਦੀ ਆ ਵੀ ਅਸੀਂ ਕਹਿੰਦੇ ਆ ਵੀ ਹਰ ਇੱਕ ਬੰਦਾ ਮਨੁੱਖਤਾ ਦੀ ਸੇਵਾ ਕਰਦਾ, ਜਿੱਦਾਂ ਇਹ ਕਰਦੇ ਆ, ਸੇਵਾ ਕਰਦੇ ਆ। ਇੱਕ ਪੈਸੇ ਨਾਲ ਸੇਵਾ ਨਹੀਂ ਹੁੰਦੀ, ਜੋ ਇਹ ਕੰਮ ਕਰਦੇ ਆ ਕੋਈ ਹੋਰ ਨਹੀਂ ਕਰ ਸਕਦਾ। ਠੀਕ ਹੈ ਜੀ। ਮੈਂ ਆਪਣਾ ਪਜਾਮਾ ਬਰਥਡੇ ਜਿੱਦਾਂ ਸਾਰਾ ਕੁਝ ਛੱਡ ਕੇ, ਕੇਕ ਵੀ ਛੱਡ ਕੇ ਅੱਜ ਇਹਨਾਂ ਦੇ ਕੋਲ ਆਏ ਆ ਪਿਆ। ਹਾਂ, ਬੜਾ ਵੀਰਾ ਕੰਮ ਕਰਦਾ, ਰਾਈਟ।
ਵਾਹਿਗੁਰੂ।
ਤੇ ਸਵੇਰ ਦੇ ਨਿਕਲੇ ਹੋਏ ਮਿਲਣ ਦੀ ਖਾਤਰ ਇਹਨਾਂ ਨੂੰ ਤੇ ਪਰਮਾਤਮਾ ਸਾਹਿਬ ਬੜੀ ਖੁਸ਼ੀ ਸਾਨੂੰ ਇਸ ਗੱਲ ਦੀ ਇਹਦੇ ਨਾਲ ਇਹ ਸਹਿਯੋਗ ਕਰਨਾ, ਗਾਂਹ ਵੀ ਕਰਨਾ ਤੇ ਅੱਗੇ ਵੀ ਆਏ ਸੀਗੇ, ਚਲੋ ਬੜੀ ਖੁਸ਼ੀ ਆ।
ਦੀਦੀ ਕੈਨੇਡਾ ਤੋਂ ਸਪੈਸ਼ਲ, ਮਤਲਬ ਪਹਿਲਾਂ ਵੀ ਅਕਤੂਬਰ ਦੇ ਵਿੱਚ ਜਦੋਂ ਆਏ ਸੀ ਉਦੋਂ ਮਿਲ ਨਹੀਂ ਪਾਏ, ਪਰ ਸੇਵਾ ਦੀਦੀ ਦੀ ਲੱਗ ਗਈ ਸੀ।
ਹਾਂਜੀ
ਔਰ ਜੋ ਮੇਰੀ ਫੀਲਿੰਗ ਇਸ ਟਾਈਮ ਹੈਗੀ ਆ, ਜਾਂ ਦੀਦੀ ਦੀ ਜੋ ਫੀਲਿੰਗ ਹੈ, ਇਹ ਰਿਸ਼ਤਾ ਬਿਆਨ ਨਹੀਂ ਕਰ ਸਕਦੇ ਅਸੀਂ ਲਫ਼ਜ਼ਾਂ ਦੇ ਵਿੱਚ ਕਿ ਕਿਸ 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 ਮਤਲਬ ਇੱਕ ਕਿਹੜਾ ਲੈਵਲ ਹੈ। ਤੇ ਜਿਹੜੀ ਵੀ ਡੋਨਟ ਦਾ ਕੰਮ ਕਰਨ ਦਾ ਤਰੀਕਾ ਹੈਗਾ, ਕੋਈ ਵੀ ਬੰਦਾ ਇਸ NGO ਦੇ ਵਿੱਚ ਜੁੜਿਆ ਜਾਂ ਕਿਸੇ ਵੀ ਹਿਸਾਬ ਨਾਲ ਤੁਸੀਂ ਬੰਦੇ ਜੁੜੇ ਆ, ਤਾਂ ਤੁਹਾਡਾ ਬਹੁਤ ਵੱਡਾ ਰੋਲ ਹੈ ਇਸ NGO ਦੇ ਵਿੱਚ। ਤੇ ਜਿੱਦਾਂ ਕਿ ਸਾਡੇ ਕੋਲ ਡੇਲੀ ਰੋਜ਼ ਐਸੇ ਪੇਸ਼ੈਂਟ ਹੁੰਦੇ, ਇੱਕ ਸਾਡੇ ਕੋਲ ਭਾਜੀ ਆਏ ਹੋਏ ਆ, ਮਤਲਬ ਤੁਹਾਨੂੰ ਮੈਂ ਪੇਸ਼ੈਂਟਾਂ ਦੇ ਸਾਰਿਆਂ ਦਾ ਦੱਸਦਾ, ਪਰ ਇੱਕ ਦੀਦੀ ਦਾ ਮੈਂ ਜ਼ਰੂਰ ਮੈਸੇਜ ਲੈਣਾ ਚਾਹਾਂਗਾ। ਦੀਦੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਜੋ ਵੀਡੀਓ 'ਚ ਦੇਖਦੀ ਸੀ ਉਹਦਾ ਤਾਂ ਇੰਨਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਜੋ ਇੱਥੇ ਆ ਕੇ ਮੈਂ ਦੇਖਿਆ ਕਿ ਇਹਨਾਂ ਨੂੰ ਕੰਮ ਕਰਦੇ ਕਿਸ ਹਿਸਾਬ ਨਾਲ ਇੰਨੇ ਪੇਸ਼ੈਂਟ ਇਹਨਾਂ ਦੇ ਕੋਲ ਆਸ ਲੈ ਕੇ ਆ ਰਹੇ ਆ, ਇੰਨੇ ਡੋਨਰ ਵੀ ਆ ਰਹੇ ਆ। ਤੇ ਮੈਨੂੰ ਤੇ ਪਤਾ ਨਹੀਂ, ਮੈਂ ਤੇ ਪਿੱਛੇ ਖੜੀ ਲਾਈਨ ਦੇ ਵਿੱਚ ਕਿ ਮੇਰੀ ਵਾਰੀ ਆਏ ਜਾਣੀ ਆ, ਤੇ ਐਂਡ ਤੇ ਮੇਰਾ ਤਾਂ ਹੋ ਗਿਆ ਕਿ ਮੈਂ ਖੜੀ ਉਡੀਕ ਰਹੀ ਆ ਕਿ ਇਹਨਾਂ ਦੇ ਮਨੀ ਪੂਰੀ ਹੋ ਗਈ ਤੇ ਕਹਿੰਦੇ ਤੁਹਾਡੀ ਐਕਸੈਪਟ ਨਹੀਂ ਕਰ ਸਕਦੇ। ਅਸੀਂ ਤਾਂ ਸਵੇਰ ਦੇ ਉਹ ਪਾਤੜਾਂ ਤੋਂ ਇੰਨਾ ਆ ਰਹੀ ਸੀ ਕਿ 10 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਈਏ ਇਹਨਾਂ ਦੇ ਕੋਲ ਕਿ ਜ਼ਰੂਰ ਇਹਨਾਂ ਦੇ ਦਰਸ਼ਨ ਕਰਨੇ ਆ।
ਵਾਹਿਗੁਰੂ।
ਕਿ ਇੰਨੀ ਯੰਗ ਏਜ, ਮੇਰੇ ਬੱਚੇ ਆ ਇਹਨਾਂ ਦੀ ਏਜ ਦੇ ਆ, ਤੇ ਉਹਨਾਂ ਨਾਲ ਮੈਂ ਜੇ ਕੰਪੇਅਰ ਕਰਾਂ ਤੇ ਮੈਨੂੰ ਤਾਂ ਇਦਾਂ ਆ ਕਿ ਰੱਬ ਆ ਇਹ, ਹੈ ਨਾ, ਕਿ ਕਿਸੇ ਦੀ ਸੋਚ ਐਡੀ ਦੂਰ
ਨਹੀਂ ਨਹੀਂ ਦੀਦੀ,
ਬਾਕੀ ਰੱਬ ਆ ਜੀ,
ਜਾ ਵੀ ਨਹੀਂ ਸਕਦੀ ਇੰਨੀ ਯੰਗ ਏਜ ਦੇ ਵਿੱਚ। ਤੇ ਹੁਣ ਵੀ ਮੇਰੇ ਪੂਰੇ ਨਹੀਂ ਹਾਲੇ ਮੇਰੀ ਸੇਵਾ ਲੱਗੀ ਤੇ ਮੈਂ ਅੱਡੀਆਂ ਚੁੱਕ ਚੁੱਕ ਕੇ ਇੱਧਰ ਉੱਧਰ ਦੇਖ ਰਹੀ ਆ, ਜਿੱਧਰੋਂ ਮੈਨੂੰ ਬਿੜਕ ਆਉਂਦੀ ਆ ਕਿ ਸ਼ਾਇਦ ਮੈਨੂੰ ਹੁਣ ਹਾਕ ਪੈ ਜਾਵੇ। ਅਸੀਂ ਬਹੁਤ ਭਾਗਾਂ ਵਾਲੇ ਆ, ਜੋ ਇਹ ਕੰਮ ਕਰ ਸਕਦੇ ਉਹ ਅਸੀਂ ਨਹੀਂ ਕਰ ਸਕਦੇ।
ਔਰ ਜੋ ਤੁਸੀਂ ਕਰ ਸਕਦੇ ਹੋ ਅਸੀਂ ਨਹੀਂ ਕਰ ਸਕਦੇ।
ਤੇ ਪਰ ਕੋਈ ਜਿਹੜੀ ਤੁਹਾਡੀ ਸੋਚ ਆ ਇੰਨੀ ਯੰਗ ਏਜ ਦੇ ਵਿੱਚ ਤੁਹਾਡੀ ਜਿਹੜੀ ਸੋਚ ਆ ਨਾ, ਅਸੀਂ ਤੁਹਾਨੂੰ ਸਲਾਮ ਕਰਦੇ ਇਸ ਚੀਜ਼ ਨੂੰ।
ਪਰ ਇਹਨਾਂ ਦੀ ਸਾਰੀ ਟੀਮ ਜਿਹੜੀ ਬਹੁਤ ਵਧਾਈ ਦੇ ਹੱਕਦਾਰ ਆ।
ਵਾਹਿਗੁਰੂ,
ਇਹ ਹਰ ਇੱਕ ਇਨਸਾਨ ਨਹੀਂ ਕਰ ਸਕਦਾ, ਅਸੀਂ ਵੀ ਨਹੀਂ ਕਰ ਸਕਦੇ, ਅਸੀਂ ਇੰਨਾ ਟਾਈਮ ਨਹੀਂ ਕੱਢ ਸਕਦੇ ਸ਼ਾਇਦ।
ਸ਼ੁਕਰ ਸ਼ੁਕਰ।
ਚਲੋ ਮਹਾਰਾਜ ਨੇ ਧੰਨ ਵਜੋਂ ਸਾਨੂੰ ਕੋਈ ਦੂਜੀ ਨਹੀਂ ਬਖਸ਼ੀ ਤੇ ਅਸੀਂ ਤੁਹਾਡੀ ਇਸ ਪਾਸਿਓਂ ਹੈਲਪ ਕਰਾਂਗੇ।
ਦੀਦੀ, ਆ ਸਰਪੰਚ ਸਾਹਿਬ ਹੈ ਪਿੰਡ ਦੇ, ਔਰ ਪਹਿਲੇ ਸਰਪੰਚ ਹੈ ਜਿਹੜੇ ਆਪਣਾ ਕੰਮਕਾਰ ਛੱਡ ਕੇ ਔਰ ਆਪਣੇ ਇੱਕ ਪਿੰਡ ਦੇ ਇੱਕ ਪੇਸ਼ੈਂਟ ਨੂੰ ਨਾਲ ਲੈ ਕੇ ਸਾਡੇ ਕੋਲ ਤੀਜੀ ਵਾਰੀ ਆ ਚੁੱਕੇ ਆ।
ਇਹ ਮੋਹਰੇ ਹੋ ਕੇ ਤੁਸੀਂ ਕਰ ਸਕਦੇ। ਅੱਛਾ,
ਮਤਲਬ
ਮੇਰਾ ਹਫਤਾ ਪਹਿਲਾਂ ਵਿਆਹ ਹੋਇਆ ਜੀ ਹਜੇ।
ਬਹੁਤ ਨਾ ਨਾ, ਤੁਹਾਨੂੰ ਵੀ
ਹਫਤਾ ਪਹਿਲਾਂ ਹਜੇ ਵਿਆਹ ਹੋਇਆ ਤੇ
2 ਦਿਨ ਹੋ ਗਏ ਮੈਨੂੰ ਜੀ ਇੱਥੇ।
ਵਧਾਈਆਂ ਜੀ ਬਹੁਤ ਬਹੁਤ। ਨਹੀਂ ਨਹੀਂ,
ਇੰਨਾ ਕੁ ਜਜ਼ਬਾ। ਔਰ ਉਮਰ ਕਿੰਨੀ ਭਾਜੀ ਤੁਹਾਡੀ?
ਮੇਰੀ 26 ਸਾਲ ਹੈ ਜੀ।
ਕਿਆ ਬਾਤ ਹੈ, 26 ਸਾਲ ਉਮਰ ਤੇ
2 ਸਾਲ ਤੋਂ ਵੀਰੇ ਨੂੰ ਦੇਖਦੇ ਆ, ਕਹਿੰਦੇ ਇੰਨਾ ਵਧੀਆ ਮੈਨੇਜ ਕਰਦੇ ਆ, ਬੋਲਣ ਦਾ ਢੰਗ, ਇੰਨੇ ਲੋਕ ਆ ਰਹੇ, ਇੰਨਾ ਵਧੀਆ, ਇੰਨੇ ਵਧੀਆ ਢੰਗ ਨਾਲ ਬੋਲਦੇ ਆ। ਮੈਂ ਸਵੇਰ ਦਾ 10 ਵਾਰੀ ਫੋਨ ਕਰ ਲਿਆ, ਜਮਾ ਫੋਨ ਤੇ ਇੰਨਾ ਕੁ ਵਧੀਆ ਜੀ, ਕੋਈ
ਇੱਥੇ ਆ ਕੇ ਤਾਂ ਕੰਪਲੀਟਲੀ ਲੱਗਾ ਕਿ
ਵਾਹਿਗੁਰੂ।
ਸ਼ਬਦ ਨਹੀਂ ਸਾਡੇ ਕੋਲੇ ਜੀ।
ਹਾਂਜੀ।
ਭਾਜੀ ਕਿੱਥੇ ਪੇਸ਼ੈਂਟ? ਭਾਜੀ ਆਓ ਤੁਸੀਂ ਦੱਸੋ ਭਾਜੀ ਜ਼ਰੂਰ, ਕੀ ਹੋਇਆ ਸੀਗਾ ਭਾਜੀ ਤੁਹਾਡੇ ਘਰੇ, ਕੌਣ ਸੀ ਪੇਸ਼ੈਂਟ?
ਉਰੇ ਆ ਜਾ।
ਮੇਰਾ ਬ੍ਰਦਰ ਹੀ ਹੈ ਜੀ ਆਪਣਾ, ਉਹਦਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਇੱਧਰ ਦੱਸੋ। ਅੱਛਾ ਜੀ, ਅੱਛਾ, ਬ੍ਰਦਰ ਦਾ ਐਕਸੀਡੈਂਟ ਹੋ ਗਿਆ ਸੀ।
ਹਾਂਜੀ।
ਅੱਛਾ, ਕਿੰਨਾ ਰੁਪਈਆ ਲੱਗ ਚੁੱਕਾ ਹੁਣ ਤੱਕ DMC?
ਉਹਨਾਂ ਨੇ 1,60,000 ਰੁਪਏ ਬਿੱਲ ਬਣਾਇਆ ਸੀਗਾ ਜੀ, ਕੁਛ ਕੁ ਡਿਸਕਾਊਂਟ ਕਰਤਾ। ਬਹੁਤ ਗਰੀਬ ਪਰਿਵਾਰ ਸੀ, ਅਸੀਂ 50-60,000 ਰੁਪਏ ਪਿੰਡ ਚੋਂ ਇਕੱਠਾ ਕਰ ਲਿਆ ਤੇ ਬਾਕੀ ਸਾਡੀ ਸਾਰੀ ਵੀਰੇ ਉਹਨਾਂ ਨੇ ਮਦਦ ਕੀਤੀ।
ਵਾਹਿਗੁਰੂ, ਤੁਹਾਨੂੰ ਮਿਲ ਗਏ ਭਾਜੀ ਪੈਸੇ?
ਹਾਂਜੀ, ਪੈਸੇ ਮਿਲ ਗਏ।
ਔਰ ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਇਸ NGO ਨੂੰ ਲੋਕੀ ਜ਼ਰੂਰ ਕਹਿੰਦੇ ਆ ਕਿ ਬਿਨਾਂ ਪੈਸਾ ਤੋਂ ਚੱਲ ਕਿੱਦਾਂ ਰਹੀ ਹੈ। ਇਹ ਭਾਜੀ ਨੇ ਵੀ ਦੇਖਿਆ, ਪਹਿਲਾਂ ਆਏ ਸੀ ਉਦੋਂ ਵੀ ਦੇਖਿਆ।
ਇਹ ਵੀਰੇ ਦਾ ਆਪਾਂ ਸਨਮਾਨ ਕਰ ਲਓ ਵੀਰੇ ਸਾਡੇ ਕੰਨੀ।
ਸਨਮਾਨ ਭਾਜੀ ਆਪਾਂ ਭਾਜੀ ਦਾ ਕਰਨਾ, ਕਿਉਂਕਿ ਪਤਾ ਮੈਂ ਦੱਸਦਾ ਭਾਜੀ, ਸੁਣੋ ਕਿਉਂ, ਸੁਣੋ ਪਹਿਲਾਂ ਕਿਉਂ ਰੀਜ਼ਨ।
ਆ ਲਓ ਜੀ, ਆ ਤੁਸੀਂ ਨਹੀਂ ਨਹੀਂ, ਆ ਲਓ ਜੀ।
ਕੋਈ ਇਹ ਨਹੀਂ ਕਿ ਆਪਾਂ ਮਤਲਬ ਭਾਜੀ ਨੂੰ ਉਹ ਦੇ ਰਹੇ ਹਾਂ। ਜੇ ਅੱਜ ਭਾਜੀ ਨਾ ਆਉਂਦੇ, ਤੁਹਾਨੂੰ ਵੀ ਪਤਾ ਭਾਜੀ ਜਿੰਨੇ ਪੇਸ਼ੈਂਟ ਖੜੇ ਆ ਸਾਰੇ ਦੀ ਹੈਲਪ ਨਹੀਂ ਹੋਣੀ ਜੇ ਇੱਥੇ ਡੋਨਰ ਨਾ ਹੁੰਦੇ। ਤਾਂ ਮੈਂ ਇਹਨਾਂ ਨੂੰ ਰੱਬ ਦਾ ਦਰਜਾ ਦਿੰਦਾ। ਇਹ ਆਪਣੇ ਆਪ ਨੂੰ ਕੁਝ ਨਹੀਂ ਸਮਝਦੇ, ਪਰ ਅਸੀਂ ਤਾਂ ਸਮਝਦੇ ਹਾਂ ਕਿਉਂਕਿ ਭਾਜੀ ਅਸੀਂ ਜਿੰਨਾ ਮਰਜ਼ੀ ਫੇਸਬੁੱਕ ਤੇ ਰੌਲਾ ਪਾ ਲਈਏ, ਜੇ ਸਾਥ ਦੇਣ ਵਾਲੇ ਨਾ ਹੋਣ ਅਸੀਂ ਇਕੱਲੇ ਕੀ ਕਰਾਂਗੇ।
ਵਾਹਿਗੁਰੂ ਜੀ ਵਾਹਿਗੁਰੂ, ਧੰਨਵਾਦ ਜੀ।
ਹਾਂਜੀ,
ਅੱਜ ਤੁਹਾਡੀ ਛੁੱਟੀ ਹਸਪੀਟਲ ਦੇ ਵਿੱਚੋਂ ਕਿਸ ਕਿਸ ਕਾਰਨ ਰੁਕੀ ਹੋਈ ਸੀ? ਪੈਸਿਆਂ ਕਰਕੇ।
ਪੈਸੇ ਕਰਕੇ। ਹਾਂਜੀ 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 ਹਾਂਜੀ।
ਪੈਸਾ ਮਿਲਿਆ ਤਾਂ ਹੋਈ। ਔਰ ਜੇ ਇਹ ਦੀਦੀ ਨਾ ਆਂਦੇ ਜਾਂ ਭਾਜੀ ਨਾ ਆਂਦੇ, ਆਪਣਾ ਬਰਥਡੇ ਨਾ ਮਨਾਉਂਦੇ, ਤਾਂ ਅਸੀਂ ਜਿੰਨਾ ਰੌਲਾ ਮਰਜ਼ੀ ਪਾ ਲਈਏ, ਇਹਨਾਂ ਦੀ ਛੁੱਟੀ ਹੋਣੀ ਸੀ?
ਨਹੀਂ ਨਹੀਂ ਹੋਣੀ, ਨਹੀਂ ਜੀ ਹੋਣੀ।
ਤਾਂ ਸਮਾਨ
ਸਾਨੂੰ 7 ਤਰੀਕ ਦੀ ਛੁੱਟੀ ਮਿਲੀ ਹੈ ਜੀ, ਅਸੀਂ ਪੇਸ਼ੈਂਟ ਲਈ ਆ ਰਹੇ ਹਾਂ ਜੀ।
ਨਹੀਂ, ਸਾਡੇ ਲਈ ਇਹ ਆ ਕਿ ਸਾਡੇ ਕੋਲ ਪੈਸਾ ਸਾਰਾ ਕੁਝ, ਪਰ ਜੇ ਤੁਸੀਂ ਨਹੀਂ ਸਾਨੂੰ ਇਹ ਇਨਫੋਰਮੇਸ਼ਨ ਦਿਓ, ਤੁਸੀਂ ਨਾ ਸਾਡੇ ਤੇ ਪਹੁੰਚ ਕਰੋ, ਤਾਂ ਸਾਨੂੰ ਕਿੱਦਾਂ ਪਤਾ ਲੱਗੂਗਾ ਕਿ ਕਿੱਥੇ ਆ?
ਦੀਦੀ 7 ਤਰੀਕ ਤੋਂ ਮਰੀਜ਼ ਦੀ ਛੁੱਟੀ ਰੁਕੀ ਪਈ ਹੈ, ਔਰ ਤੁਸੀਂ ਦੇਖੋ ਤੁਹਾਡੇ ਆਉਣ ਨਾਲ, ਔਰ ਮੈਂ ਬੋਲ ਕੇ ਤਾਂ ਦੱਸਣੀ ਨਹੀਂ ਸੇਵਾ ਤੁਸੀਂ, ਪਰ 10 12 ਮਰੀਜ਼ ਜਿਨ੍ਹਾਂ ਦੀ ਆਸਾਂ, ਮਤਲਬ ਤੁਹਾਨੂੰ ਮੈਂ ਦੱਸਦਾ ਕਿ ਕਰਕੇ।
ਹਾਂਜੀ,
ਪਹਿਲਾਂ ਦੀਦੀ ਵੱਲੋਂ ਆਜੋ ਭਾਜੀ, ਆ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਰਥਡੇ ਦੀਆਂ ਭਾਜੀ, ਦਿਓ ਇਹਨਾਂ ਨੂੰ।
ਇਹ ਅਸੀਂ ਹੁਣ ਐਕਸੈਪਟ ਕਰ ਲਿਆ
ਪਾਓ ਭਾਜੀ ਪਾਓ,
ਆ ਤੇ ਤੁਸੀਂ ਸਾਡੀ ਸੇਵਾ ਨਾਲੋਂ ਬਹੁਤ ਅਸੀਂ ਇੰਨੇ ਯੋਗ ਹੈ ਨਹੀਂਗੇ।
ਲਓ ਭਾਜੀ ਲਓ। ਨਹੀਂ ਨਹੀਂ ਭਾਜੀ, ਇਹ ਸਾਡੇ ਪਹਿਲੇ ਯੰਗ ਸਰਪੰਚ ਹੈ ਜਿਹੜੇ NGO ਦੇ ਵਿੱਚ ਆਏ ਵੀ। ਤੇ ਮਤਲਬ ਭਾਜੀ ਤੁਸੀਂ NGO ਬਾਰੇ ਕੀ ਕਹਿਣਾ ਚਾਹੁੰਦੇ? ਇੰਨਾ ਜਜ਼ਬਾ ਭਾਜੀ ਇਸ ਉਮਰ ਦੇ ਵਿੱਚ ਵਧੀਆ ਲੱਗਦਾ ਨਾ ਕੰਮ ਕਰਕੇ?
ਮੇਰੇ ਜਾ ਵੀਰੇ, ਤੈਨੂੰ 2 ਸਾਲ ਤੋਂ ਦੇਖਦੇ ਸੀਗੇ, ਮੇਰਾ ਤਾਂ ਰੋਣ ਨਿਕਲਿਆ। ਕੱਲ ਵੀ ਘਰੇ ਜਾ ਕੇ ਆਪਦੀ ਸਾਰੀ ਫੈਮਿਲੀ ਨੂੰ ਦੱਸਿਆ ਜੀ ਮੈਂ। ਅੱਜ ਵੀ ਇਹਦਾ 8 ਮਸਾਂ ਵੱਜੇ ਜੀ, ਬਾਈ ਕਦੋਂ ਆਊਗਾ, ਬਾਈ ਕਦੋਂ ਆਊਗਾ ਜੀ।
ਵਾਹਿਗੁਰੂ, ਓਏ ਹੋਏ ਹੋਏ, ਮੈਂ ਕਹਿੰਦਾ ਸ਼ੁਕਰ ਸਾਡੇ ਕੋਲ ਜਿਸ ਹਿਸਾਬ ਨਾਲ ਪੇਸ਼ੈਂਟ ਦਾ। ਮੈਂ ਬਾਈ ਨੇ ਕੋਈ ਗੱਲ ਕਹੀ, ਬਾਈ ਤੇਰੇ ਪਿੰਡ ਦੇ ਜਿੰਨੇ ਮਰੀਜ਼ ਹੋਏ ਨਾ, ਮੈਂ ਪਾਰਟੀ ਤਾਂ ਨਹੀਂ ਪਤਾ ਮੈਨੂੰ ਕਿਹੜੀ ਹੈ, ਨਾ ਮੈਂ ਪੁੱਛਣੀ ਆ, ਮੈਨੂੰ ਇੰਨਾ ਪਤਾ ਕਿ ਇਹ ਬਾਈ ਨੂੰ ਲੋਕਾਂ ਨੇ, ਇਹਨਾਂ ਦੇ ਪਿੰਡ ਦੇ ਲੋਕਾਂ ਨੇ ਸਰਪੰਚ ਬਣਾਇਆ, ਔਰ ਹਰ ਸਰਪੰਚ ਨੂੰ ਇਹਦੇ ਤੋਂ ਕੁਝ ਸਿੱਖਣਾ ਚਾਹੀਦਾ, ਭਾਵੇਂ ਉਹ ਇਸ ਤੋਂ ਵੱਡਾ ਛੋਟਾ ਤਾਂ ਬਾਈ ਤੋਂ ਛੋਟਾ ਤਾਂ ਕੋਈ ਹੋਰ ਸਰਪੰਚ ਹੋਣਾ ਨਹੀਂ, ਬਾਈ ਤੋਂ ਵੱਡੇ ਹੀ ਹੋਣੇ ਆ ਸਾਰੇ। ਸਿੱਖਣਾ ਚਾਹੀਦਾ ਕਿ ਉਹ ਆਪਣੀ ਇੱਕ ਸਰਪੰਚੀ ਦੀ ਆਕੜ ਛੱਡ ਕੇ ਹਸਪੀਟਲ ਪੇਸ਼ੈਂਟ ਲਈ ਹੈਲਪ ਮੰਗਣ ਆਇਆ, ਔਰ ਜਿਹੜੀ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜਾ ਦੀਦੀ ਇੱਕ ਸਰਪੰਚ ਹੁੰਦਾ ਕਹਿੰਦਾ ਯਾਰ ਮੈਂ ਅਨਮੋਲ ਕੋਲ ਜਾਵਾਂ, ਮੈਂ ਆਪ ਕਰ ਲੂੰਗਾ, ਜਾਂ ਮੈਂ ਇੱਦਾਂ ਕਰ ਬਾਈ ਆ 500 ਰੁਪਏ ਫੜ ਤੇ ਤੇਰਾ ਕੰਮ ਹੋ ਗਿਆ, ਮੈਂ ਆਪਣੇ ਵੱਲੋਂ ਸੇਵਾ ਕਰਤੀ।
ਹਾਂਜੀ,
ਸੱਚ ਦੱਸ ਰਿਹਾ ਭਾਜੀ।
ਹਾਂਜੀ, ਸਹੀ ਗੱਲ ਹੈ ਜੀ।
ਪਰ ਇਹ ਜਿਹੜੀ ਨੇਚਰ ਹੈ ਨਾ ਕਿ ਕਿਸੇ ਕੋ ਵੀ ਕਿਸੇ ਵੀ ਹੈਲਪ ਲਈ ਚੱਲ ਜਾਣਾ, ਅਸੀਂ ਵੀ ਭਾਜੀ ਨੂੰ ਤਾਂ ਹੀ ਇੰਨਾ ਮਾਣ ਦਿੱਤਾ। ਮੈਂ ਬੜੀ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਤੁਸੀਂ ਸਰਪੰਚ ਹੋ? ਮੈਂ ਨਾਲ ਭਾਈ ਦੇ ਮੁੰਡੇ ਨੂੰ ਮੈਂ ਕਿਹਾ ਭਾਜੀ ਸਰਪੰਚ ਸਾਹਿਬ ਆ? ਕਹਿੰਦੇ ਹਾਂਜੀ ਸਰਪੰਚ ਸਾਹਿਬ ਆ ਭਾਜੀ। ਮਤਲਬ ਇੰਨੇ ਡਾਊਨ ਟੂ ਅਰਥ ਹੋ ਕੇ ਜਾਂ ਇੰਨਾ ਇਸ ਉਮਰ ਦੇ ਵਿੱਚ ਇਸ ਜਜ਼ਬੇ ਨਾਲ ਤੁਰੇ ਹੋਏ ਆ, ਯਾਰ ਅਸੀਂ ਕਿਉਂ ਨਾ ਸਾਥ ਦੇਵਾਂਗੇ ਇਹਨਾਂ ਦਾ। ਭਾਜੀ ਰੋਜ਼ ਦੇ 20 ਮਰੀਜ਼ ਲਿਆਣ, ਭਾਜੀ ਜ਼ੁਬਾਨ ਹੈ, 20 ਨੂੰ ਨਾ ਨਹੀਂ ਕਰਾਂਗੇ।
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ
ਸ਼ੁਕਰ ਸਾਰਿਆਂ ਦਾ,
3 ਦਿਨ ਦੇ ਪੈਸੇ ਇਕੱਠੇ ਕਰੀ ਜਾਂਦੇ ਵੀਰੇ, ਤੂੰ ਨਾ ਮਿਲਦਾ ਸੀ ਛੁੱਟੀ ਨਹੀਂ ਦਵਾ ਸਕਦੇ
ਨਹੀਂ ਨਹੀਂ,
ਵਾਹਿਗੁਰੂ ਵਾਹਿਗੁਰੂ। ਭਾਜੀ ਉਹ
ਸਾਨੂੰ, ਛੁੱਟੀ
ਵਾਹਿਗੁਰੂ ਵਾਹਿਗੁਰੂ।
ਇੱਕ ਭਾਜੀ
ਨਹੀਂ ਦਵਾਈ ਜਾਂਦੀ ਸੀ।
ਛੋਟਾ।
ਸਾਡੇ ਕੋਲ ਇੱਕ
ਇਹ ਤੁਹਾਡੇ ਪੈਰਾਂ ਪਿੱਛੇ ਅਸੀਂ ਆ,
ਵਾਹਿਗੁਰੂ
ਮੈਂ ਤਾਂ ਸੱਚੀ ਬੜਾ
ਤੁਹਾਡੀਆਂ
ਠੀਕ ਹੈ ਮੈਡਮ, ਅਸੀਂ ਵੀ ਤੁਹਾਡਾ ਬਹੁਤ thanks ਕਰਦੇ
ਧੰਨਵਾਦ ਤੁਹਾਡਾ।
ਦੁਆਵਾਂ ਪਿੱਛੇ ਅਸੀਂ ਆ,
ਮੈਡਮ ਜੀ। ਹਾਂਜੀ,
ਹਰ ਤੇਰਾ
ਹੈਨਾ?
ਸਾਰੇ ਆਪਾਂ ਕਿਵੇਂ ਇਕੱਠੇ ਹੋਏ, ਇਹਨਾਂ ਦੀ ਬਦੌਲਤ ਇਕੱਠੇ ਹੋਏ।
ਤੁਹਾਡੇ ਇਹੋ ਜਿਹਾ ਜਨਮ ਦਿਨ ਮਨਾਵੇ ਨਾ ਜੀ।
ਭਾਜੀ ਕੁਝ
ਹਾਂਜੀ, ਅਸੀਂ
ਹਾਂਜੀ
ਸੋਚਿਆ ਨਹੀਂ ਸੀ।
ਇਸ ਵਾਰੀ ਸ਼ੁਰੂਆਤ ਇਹ ਕੀਤੀ ਆ ਕਿ ਅਸੀਂ ਇਸ ਤਰੀਕੇ ਨਾਲ ਨਾ ਇੰਨੀਆਂ ਕੁ ਦੁਆਵਾਂ ਮਿਲ ਜਾਣੀਆਂ ਕਿ ਕੇਕ
ਹਾਂਜੀ
ਦੀਦੀ, ਇਸ ਤੋਂ ਉੱਪਰ ਹਾਲਾਤ ਕੀ ਹੋ ਗਏ?
ਕੱਟ ਕੇ ਵੀ ਨਹੀਂ ਸੀ ਮਿਲਣੀ ਅਸੀਂ।
ਮੈਂ ਤੁਹਾਨੂੰ ਇੱਕ ਕੇਸ ਦੀ, ਆ ਜਾਓ ਆਂਟੀ, ਕਹਾਂ ਹੈ ਆਪਕਾ ਹਸਬੈਂਡ? ਇਧਰ ਆ ਭਾਈ। ਤੁਹਾਨੂੰ ਮੈਂ ਇੱਕ ਥੋੜਾ ਜਿਹਾ ਡਿਟੇਲ ਚ ਇੱਕ ਪੇਸ਼ੈਂਟ ਬਾਰੇ ਦੱਸੂਗਾ, ਆ ਜਾਓ।
ਪਰ ਸਭ ਤੋਂ ਪਲੀਜ਼ ਸਾਡੀ ਪੂਰੀ ਸੇਵਾ ਲਵਾ ਦਿਓ ਇੱਥੇ, ਮੈਨੂੰ ਮੁੜ ਕੇ ਨਹੀਂ ਲੈ ਕੇ ਜਾਣਾ ਪਵੇ ਕੋਈ।
ਮੈਂ ਕਹਿੰਦਾ ਜੀ ਲੱਗੂਗੀ 5 ਮਿੰਟ ਬਾਅਦ। ਇਹ ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਸੀਗਾ ਅੱਜ ਤੋਂ 4 ਦਿਨ ਪਹਿਲਾਂ, ਤੇ ਇਹ ਹਸਪੀਟਲ ਦੇ ਬਾਹਰ ਬੈਠਾ ਇਸ ਬੱਚੇ ਨੂੰ ਲੈ ਕੇ ਰੋ ਰਿਹਾ ਸੀਗਾ। ਹਸਪੀਟਲ ਦੇ ਵਿੱਚ, ਹਸਪੀਟਲ ਦੇ ਬਾਹਰ ਬੈਠਾ। ਭਈਆ, क्या हुआ था इसको?
बच्चे को लेटरिन पे खून निकल रहा था।
ਅੱਛਾ,
तो मैं वो डॉक्टर साहब ने जवाब दे दिया कि बच्चे लेके तुम चले जाओ।
ਡਾਕਟਰ ਨੇ ਜਵਾਬ ਦੇਤਾ ਕਿ ਕਿਸੇ ਵੱਡੇ ਹਸਪੀਟਲ ਲੈ ਜਾਓ, ਇੱਥੇ ਇਹਦਾ ਇਲਾਜ ਹੈ ਨਹੀਂ।
जवाब। तो वो डॉक्टर साहब ने बोला लेकर बाहर, मैं रोने लग गया बाहर। एक एम्बुलेंस का नंबर मुझको किसने दिया, कैसे फ़ोन करो, तुमसे एम्बुलेंस को नंबर दोगे, तुम्हारी मदद करोगे।
ਇਹ ਭਾਜੀ ਕਹਿੰਦੇ ਤੁਹਾਡੀ ਮਦਦ ਕਰੂਗੇ। ਇਹ ਭਾਜੀ ਨੇ ਸਾਡੀ ਮਦਦ।
मैं
तुम हॉस्पिटल के बाहर बैठ के रो रहे थे।
हाँ, तो मैं डॉक्टर साहब के वहाँ पे गया ऑफिस में, रोने लग गया सरदार अंकल के पास। कहा तो मेरे भाई साहब ने फ़ोन किया, सरदार जी ने उनको लोगों को कहा तुम्हारे यहाँ भी वो कर सकता है।
अब इलाज हो गया सारा, बच्चा ठीक है, छुट्टी हो गई, सब कुछ मिल गया, बच्चा ठीक है।
और बच्चा हाँ ठीक है, छुट्टी हो गई,
दुआएं दो इनको कि ये मेरी बहन और वो
दुआ
दुआएं तो हो गई, दुआएं तो आ गई।
जिनके बर्थडे में। ਨਹੀਂ ਨਹੀਂ ਦੀਦੀ, ਇਹ ਹੋਇਆ ਤੁਹਾਡੇ ਕਰਕੇ ਇਹ ਸਾਰਾ ਕੁਝ,
ਨਹੀਂ
तुम्हारे कर दे।
ਕਿਉਂਕਿ ਜੇ ਡੋਨਰ ਨਾ ਹੋਵੇ ਦੀਦੀ, ਅਸੀਂ ਕਿਹਦੇ ਸਿਰ ਤੇ ਉੱਡਾਂਗੇ? ਜੋ ਸਾਫ਼ ਹੈ, ਤੁਸੀਂ ਜੇ ਨਾ ਆਂਦੇ ਜਾਂ ਹੋਰ ਸਾਡੇ ਡੋਨਰ ਜਿਹੜੇ ਅੱਜ ਭਾਜੀ ਬਾਹਰੋਂ ਵੀ ਆਏ ਹੋਏ ਆ, ਆਪਾਂ ਸਾਰਿਆਂ ਕਰਕੇ ਮੈਸੇਜ ਦਵਾਉਣਾ। ਆਜੋ ਆਂਟੀ, ਤੁਸੀਂ ਆਜੋ। ਇਹ ਆਂਟੀ ਜੀ ਦਾ ਪੇਸ਼ੈਂਟ, ਜਿਹੜੀ ਬੇਟੀ ਇਹਨਾਂ ਦੀ ਐਡਮਿਟ ਹੈ ਹਸਪੀਟਲ ਦੇ ਵਿੱਚ, ਤੇ ਹੁਣ ਆਂਟੀ ਚੱਕਦੇ ਚੱਕਦੇ ਹੀ ਮੈਨੂੰ ਕਹਿੰਦੇ ਕਿ ਬੇਟਾ, ਮੇਰੇ ਘਰੇ ਦੋ ਬੱਚੇ ਆ, ਉਹਨਾਂ ਵਾਸਤੇ ਰਾਸ਼ਨ ਮੰਗਾ ਦੇਗਾ?
ਨਹੀਂ, ਛੋਟਾ ਇਹਨਾਂ ਕੋਲ।
ਤੇ ਸਾਡੇ ਟੀਮ ਮੈਂਬਰ ਨੇ ਮਿੰਟ 2 ਲਾਏ ਤੇ ਰਾਸ਼ਨ ਲਿਆ ਕੇ ਦੇਤਾ। ਔਰ ਆਂਟੀ 2 ਦਿਨ ਤੋਂ ਇੱਥੇ ਹੈ ਕਿ ਜਿਹੜਾ ਸਾਰਾ ਖਰਚਾ ਇਹਨਾਂ ਦੀ ਬੇਟੀ ਦਾ, ਕਿੰਨੇ ਪੈਸੇ ਹੋ ਲੱਗ ਚੁੱਕੇ ਆਂਟੀ ਤੁਹਾਡੀ ਬੇਟੀ ਦੇ?
ਬੇਟਾ, ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਦੇ ਰਹੇ ਹੋ ਜੋ ਵੀ ਕਰ ਰਹੇ ਹੋ।
30,000 ਰੁਪਏ ਲੱਗ ਚੁੱਕੇ। ਤੁਹਾਡੇ ਕੋਲ ਪੈਸੇ ਨਹੀਂ ਸੀ?
ਨਹੀਂ, ਮੇਰੇ ਕੋਲ ਪੈਸੇ।
ਔਰ ਆਂਟੀ ਦੀ ਪਿੱਠ ਸੁਣਦੇ ਸੀ, ਆਂਟੀ ਨੂੰ ਕਿਹਾ, ਆਂਟੀ ਤੁਸੀਂ ਰਾਸ਼ਨ ਲਿਖਾਇਆ 500 ਰੁਪਏ ਦਾ, ਅਸੀਂ 1000 ਰੁਪਏ ਦਾ ਲੈ ਦਈਏ। ਕਹਿੰਦੇ ਨਹੀਂ ਨਹੀਂ, ਮੈਨੂੰ ਨਹੀਂ, ਹੋਰ ਨਹੀਂ ਲੈਣਾ।
ਹਾਂਜੀ, ਅਸੀਂ ਦੇਖਿਆ।
ਆਂਟੀ ਅੱਧਾ ਕਿਉਂ?
ਬੇਟਾ, ਜਿਹੜੀ ਚੀਜ਼ ਹੈਗੀ ਮੈਂ ਖਰਾਬ ਥੋੜੀ ਕਰਨੀ, ਜਿੰਨੀ ਲੋੜ ਹੈ ਉਨੀ
ਹਾਂ ਹਾਂ
ਆਂਟੀ ਤੁਹਾਨੂੰ ਮੈਂ ਪੈਸੇ ਵੀ ਫਾਲਤੂ ਫੜਾ ਰਿਹਾ ਸੀ, ਤੁਸੀਂ ਫਿਰ ਵੀ ਨਹੀਂ ਲਿੱਤੇ, ਉਹ ਕਿਉਂ?
ਚਾਹੀਦੀ। ਮੈਨੂੰ ਕੁੜੀ ਚਾਹੀਦੀ ਹੈ, ਮੇਰੀ ਇੱਕ ਇੱਕ ਕੁੜੀ, ਮੇਰੀ ਕੁੜੀ ਠੀਕ ਹੋ ਜਾਏ ਤੇ ਇੰਨੀ ਬਹੁਤ ਆ। ਮੇਰਾ ਬੇਟਾ ਇੰਨਾ ਮੇਰੇ ਨਾਲ ਕਰਦੇ ਆ ਬਹੁਤ ਜ਼ਿਆਦਾ।
ਹਾਂ।
ਵਾਹਿਗੁਰੂ ਵਾਹਿਗੁਰੂ, ਸ਼ੁਕਰ ਸ਼ੁਕਰ। ਮਤਲਬ ਕਈ ਵਾਰ ਸਾਡੇ ਕੋਲ ਇਦਾਂ ਦੇ ਪੇਸ਼ੈਂਟ ਆ ਜਾਂਦੇ ਜਿਹਨੂੰ ਅਸੀਂ ਕਹਿੰਦੇ ਆ ਕਿ ਪੈਸੇ ਲੈ ਲਓ, ਔਰ ਉਹ ਪੈਸੇ ਨਹੀਂ ਲੈਂਦਾ। ਇੰਨੀ ਨੀਅਤ ਸਾਫ਼ ਹੁੰਦੀ ਹੈ। ਇੱਕ ਸਾਡੇ ਕੋਲ ਹੋਰ ਪੇਸ਼ੈਂਟ ਆਇਓ ਭਾਜੀ, ਤੁਸੀਂ ਦੱਸੋ ਉਸ ਪੇਸ਼ੈਂਟ ਬਾਰੇ, ਆ ਜਾਓ।
ਨਹੀਂ, ਟੌਪ ਨਹੀਂ ਕਰਦਾ।
ਆਹ ਬਾਬਾ ਜੀ ਖੜੇ ਸਾਡੇ ਕੋਲ, ਇਹਨਾਂ ਦੀ ਵਾਈਫ ਐਡਮਿਟ ਹੈ। ਬਸ ਉਹ ਵਾਈਫ ਹੈ ਨਾ, ਆਪਾਂ ਨਾ ਹਸਪੀਟਲ ਦਾ ਨਾਮ ਨਹੀਂ ਲੈਣਾ।
ਹਾਂਜੀ।
ਬਾਬਾ ਜੀ ਆ ਜਾਓ, ਅੱਗੇ ਆ ਜਾਓ। ਚੋਰਾਂ ਦਾ ਹਸਪੀਟਲ ਹੈ ਔਰ ਸ਼ਰੇਆਮ ਦੱਸ ਰਿਹਾ, ਇਸ ਤੋਂ ਵੱਡਾ ਠੱਗ ਕੋਈ ਦੁਨੀਆ ਦੇ। ਪਰਚੀਆਂ ਤਾਂ ਨਹੀਂ ਤੁਹਾਡੀ ਜੇਬ 'ਚ ਹੈਗੀਆਂ ਕਿ ਉੱਥੇ ਹੀ ਆ?
ਗੁੱਡੀ ਕੋਲੇ ਆ।
ਗੁੱਡੀ ਕੋਲ ਪਰਚੀਆਂ ਫੜੀਆਂ ਭਾਜੀ ਇੱਕ ਬੰਦਾ ਜਾ ਕੇ। ਉਹ ਹਸਪੀਟਲ ਦਾ ਨਾਮ ਮੇਰਾ ਲੈਣ ਨੂੰ ਦਿਲ ਤਾਂ ਬਹੁਤ ਹੈ, ਪਰ ਮਜਬੂਰ ਆ।
ਲਿਆਵਾਂ ਮੈਂ ਲਿਆਵਾਂ।
ਨਹੀਂ ਨਹੀਂ ਬਾਬਾ ਜੀ, ਰੁਕ ਜਾਓ। ਤੁਸੀਂ ਕੀ ਕੰਮ ਕਰਦੇ ਹੋ ਬਾਬਾ ਜੀ ਤੁਸੀਂ?
ਮੇਰੇ ਦਾ ਬੇਟਾ 2 ਕਿੱਲੇ ਦੀ ਖੇਤੀ ਕਰਦਾ।
ਖੇਤੀਬਾੜੀ ਕਰਦੇ।
ਅੱਛਾ, ਬਾਕੀ ਆ ਭਾਈ ਸਾਹਿਬ ਗਵਾਂਢੀ ਇਹਨਾਂ ਦੇ ਪਿੰਡ ਦੇ, ਇਹ ਦੱਸਣਗੇ ਤੁਹਾਨੂੰ ਕੀ ਹਾਲਾਤ ਇਹਨਾਂ ਦੇ। ਭਾਜੀ, ਕੀ ਹੋਇਆ ਸੀ ਇਹਨਾਂ ਦਾ?
ਇਹਨਾਂ ਦੇ ਹਾਲਾਤ ਭਾਜੀ ਕੋਈ ਇੰਨੇ ਵਧੀਆ ਨਹੀਂ ਹੈਗੇ। ਮਤਲਬ ਕਿ ਦੋ ਬੱਚੇ ਇਹਨਾਂ ਦੇ ਵੀ ਛੋਟੇ ਆ, ਉਹ ਹਾਲੀ ਕੋਈ ਇੰਨਾ ਕੰਮ ਵੀ ਨਹੀਂ ਕਰ ਰਹੇ ਵੀ ਜਾਂ ਵੀ ਕਹਿ ਦਈਏ ਵੀ ਬਹੁਤ ਕੰਮ ਕਰ ਰਹੇ ਨੇ। ਇਹਨਾਂ ਦਾ ਆਪਣਾ ਵੀ ਤੁਸੀਂ ਦੇਖ ਹੀ ਰਹੇ ਜੋ ਬੰਦੇ ਜੋ ਇਹਨਾਂ ਦੀ ਹਾਲਾਤ ਦੇਖ ਰਹੇ ਜੇ।
ਉਹ ਮੈਂ ਦੇਖ ਰਿਹਾ ਭਾਜੀ, ਹਾਲਾਤ ਦੇਖ ਰਿਹਾ।
ਮਤਲਬ ਕਿ ਆਪਾਂ ਕੋਸ਼ਿਸ਼ ਕੀਤੀ ਆਪਣੇ ਮੁਹੱਲੇ 'ਚੋਂ ਪੈਸੇ ਥੋੜ੍ਹੇ ਇਕੱਠੇ ਕਰਕੇ ਇਹਨਾਂ ਦੀ ਹੈਲਪ ਕਰਨ ਤੇ। ਬਾਕੀ ਆਪਾਂ ਵੀ ਕੋਈ ਲੈਣ ਲੈਟ ਨਹੀਂ ਹੈਗੇ ਵੀ ਇਹਨਾਂ ਨੂੰ ਆਪਾਂ ਕਰ ਸਕਦੇ ਹਾਂ। ਜਿੰਨੀ ਆਪਣੇ ਕੋਲ ਸੀ ਆਪਾਂ ਵੀ ਕੀਤੀ। 5-4 ਹਜ਼ਾਰ ਰੁਪਏ ਮੇਰੇ ਕੋਲ ਸੀਗੇ, ਮੈਂ ਵੀ ਦਿੱਤਾ ਇਹਨਾਂ ਨੂੰ। ਬਾਕੀ ਹੋਰ ਬੰਦੇ 10,000 ਰੁਪਏ।
ਹਸਪੀਟਲ ਕਿੰਨਾ ਰੁਪਈਆ ਭਾਜੀ ਲੱਗ ਚੁੱਕਾ?
ਇਹ 1.5 ਲੱਖ ਰੁਪਏ ਦੇ ਨਾਲ ਲੱਗ ਚੁੱਕਿਆ ਜੀ।
1.5 ਲੱਖ ਰੁਪਇਆ। ਔਰ ਉਹ ਠੱਗਾਂ ਹਸਪੀਟਲਾਂ ਨੂੰ ਸ਼ਰਮ ਨਹੀਂ ਆਉਂਦੀ ਪੈਸੇ ਮੰਗਦੇ ਹੋਏ ਵੀ ਕਿ ਯਾਰ ਬੰਦੇ ਦੇ ਹਾਲਾਤ ਦੇਖ ਲਿਆ ਕਰੋ। ਸਾਰੀ ਗਲਤੀ ਪਤਾ ਕਿਹਦੀ ਹੈ? ਇਹ ਇੱਕ ਬੰਦੇ ਦੀ ਗਲਤੀ ਆ, ਉਹ ਹੈ ਸਰਕਾਰ ਦੀ। ਇੱਕ ਵਾਰੀ ਮੈਂ ਇੱਕ ਪ੍ਰਾਈਵੇਟ ਹਸਪੀਟਲ ਦੇ ਡਾਕਟਰ ਨੂੰ ਨਾ ਕੁਐਸਚਨ ਕੀਤਾ, ਮੈਂ ਕਿਹਾ ਸਰ ਸਾਰੀ ਦੁਨੀਆ ਡਾਕਟਰ ਨੂੰ ਰੱਬ ਮੰਨਦੀ ਹੈ, ਤੁਹਾਡੇ ਦਿਲ ਦੇ ਵਿੱਚ ਤਰਸ ਨਹੀਂ ਆਉਂਦਾ ਮਰੀਜ਼ ਨੂੰ ਲੈ ਕੇ? ਕਹਿੰਦੇ ਅਨਮੋਲ, ਜਦੋਂ ਵੀ ਇੱਕ ਮਰਸੀਡੀਜ਼ ਕਲਾਸ ਕਾਰ ਬਣਦੀ ਹੈ ਨਾ, ਇੱਕ ਮਰਸੀਡੀਜ਼, BMW ਜਾਂ ਆਡੀ ਕਾਰ ਬਣਦੀ ਹੈ, ਉਹ ਕਦੀ ਲੋੜਮੰਦ ਪਰਿਵਾਰ ਵਾਸਤੇ ਉਹਨਾਂ ਨੂੰ ਟਾਰਗੇਟ ਨਹੀਂ ਕਰਦੇ ਵੇਚਣ ਵਾਸਤੇ। ਕਹਿੰਦੇ ਜਿਹੜੇ ਪ੍ਰਾਈਵੇਟ ਹਸਪੀਟਲ ਹੈ ਨਾ, ਸਾਡੇ ਲਈ ਸ਼ਾਹੂਕਾਰਾਂ ਦੇ ਘਰ ਹੈ, ਸ਼ਾਹੂਕਾਰਾਂ ਲਈ ਹਸਪੀਟਲ ਹੈ, ਗਰੀਬ ਬੰਦਾ ਕਹਿੰਦਾ ਸਾਡੇ ਕੋਲ ਆਵੇ ਹੀ ਨਾ। ਉਹ ਕਹਿੰਦਾ ਸਾਡੇ ਕੋਲ ਸ਼ਾਹੂਕਾਰ ਮਰੀਜ਼ ਹੀ ਇੰਨਾ। ਇਹ ਇੱਕ ਡਾਕਟਰ ਦੀ ਸੋਚ ਸੀ। ਕਹਿੰਦਾ ਜਿਹੜਾ ਸਾਡਾ ਬਿਜ਼ਨਸ ਪਲਾਨ ਹੈ ਨਾ, ਇਹ ਸ਼ਾਹੂਕਾਰਾਂ ਵਾਸਤੇ ਹੈ, ਲੋੜਮੰਦ ਪਰਿਵਾਰਾਂ ਵਾਸਤੇ ਸਰਕਾਰਾਂ ਦੇ ਦਰਵਾਜ਼ੇ ਖੜਖੜਾਓ ਜਿਹੜੀ ਟੈਕਸ ਇੰਨਾ ਖਾ ਰਹੀ ਹੈ। ਸਰਕਾਰ ਕੋਲ ਇੰਨਾ ਟੈਕਸ ਆਉਂਦਾ, ਇੱਕ ਚੈਰੀਟੇਬਲ ਹਸਪੀਟਲ ਨਹੀਂ ਖੋਲ ਸਕਦੇ। Hospital means business, and the big hospitals which are running in the cities, they are only the source of income, they are only the source of business. ਉਹ ਚਾਹੁੰਦੇ ਹੀ ਨਹੀਂ ਇੱਕ ਗਰੀਬ ਪਰਿਵਾਰ ਸਾਡੇ ਕੋਲ ਆਵੇ, ਉਹ ਚਾਹੁੰਦੇ ਸਾਡੇ ਕੋਲ ਮੁਰਗਾ ਆਵੇ ਮੋਟਾ ਪੈਸਿਆਂ ਵਾਲਾ, ਅਸੀਂ ਉਹਨੂੰ ਲਿਸ਼ਕਾਈਏ, ਉਹਨੂੰ ਵੱਢੀਏ ਤੇ ਉਹਦੇ ਕੋਲ ਪੈਸਾ ਕਮਾਈਏ, ਬਸ। ਉਹ ਤਰਸ ਵਾਲੀ ਤਾਂ ਗੱਲ ਹੀ ਨਹੀਂ ਕਰਦੇ। ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਉਹ ਵਿਚਾਰਾ ਭੇਜੀਓ ਭਾਜੀ, ਪੱਥਰੀ ਵਾਲਾ ਆ ਜਾਓ ਭਾਜੀ। ਇਹ ਬੰਦਾ ਸਾਡੇ ਕੋਲ ਆਇਆ ਤੇ ਆਂਦੇ ਕੋਈ ਗੱਲਬਾਤ ਤੋਂ ਬਿਨਾਂ ਰੋਣ ਲੱਗ ਪਿਆ। ਕਹਿੰਦਾ ਜੀ ਭਾਜੀ ਮੇਰੀ ਵਾਈਫ ਬਚਾ ਲਓ, ਮੇਰੀ ਵਾਈਫ ਬਚਾ ਲਓ। ਕੱਲ ਸਾਡੇ ਕੋਲ ਆਇਆ ਤੇ ਅਸੀਂ ਡਾਕਟਰ ਸਾਹਿਬ ਕੋਲ ਇਹਨੂੰ ਭੇਜਿਆ। ਡਾਕਟਰ ਸਾਹਿਬ ਨੇ 25-30 ਹਜ਼ਾਰ ਦਾ ਖਰਚਾ ਦੱਸਿਆ। क्या हुआ था भाई तेरी वाइफ को?
ਪਿੱਤੇ ਪੱਥਰੀ ਸੀ ਵੀਰੇ।
कब से प्रॉब्लम है?
ਤੇ ਕਾਫੀ ਪੁਰਾਣੀ ਪ੍ਰੋਬਲਮ ਮੈਨੂੰ 2 ਸਾਲ ਜਦੋਂ ਮੇਰਾ ਵਿਆਹ ਸੀ ਉਦੋਂ ਪਤਾ ਲੱਗਿਆ।
ਤੇ ਕੰਮ ਕੀ ਕਰਦੇ ਹੋ ਤੁਸੀਂ?
ਸਾਈਕਲ ਪੜਦਾ ਪੈਡਲ ਤਿਆਰ ਕਰੀ।
ਤੇ ਬੱਚੇ ਤਾਂ ਨਹੀਂ ਕੋਈ?
ਨਹੀਂ ਨਹੀਂ ਵੀਰੇ।
ਇਹ ਬਾਈ ਨੂੰ ਨਾ ਡਾਕਟਰ ਨੇ ਖਰਚਾ ਦੱਸਿਆ 25-30 ਹਜ਼ਾਰ ਦਾ, 2 ਮਹੀਨੇ ਤੋਂ ਧੱਕੇ ਖਾ ਰਿਹਾ ਆਪਣੀ ਵਾਈਫ ਦੇ ਇਲਾਜ ਵਾਸਤੇ, ਹਨਾ। ਤੇ ਵਾਈਫ ਵਿਚਾਰੀ ਰੋਜ਼ ਦਰਦ ਨਾਲ ਤੜਪ ਰਹੀ ਹੈ। ਸਾਡੇ ਕੋਲ ਜਦੋਂ ਕੱਲ ਆਇਆ, ਮੈਂ ਕਿਹਾ ਬਾਈ ਤੂੰ ਕਿੰਨੇ ਇਕੱਠੇ ਕਰ ਰਿਹਾ? ਕਹਿੰਦਾ ਮੈਂ ਬਾਈ 10,000 ਇਕੱਠਾ ਕਰ ਲੂੰਗਾ। ਅੱਜ ਸਾਡੇ ਕੋਲ ਆਇਆ, ਕਹਿੰਦਾ ਬਾਈ 5000 ਇਕੱਠਾ ਹੋਇਆ, 5000 ਕੱਲ ਹੋਊਗਾ। ਜਿਹੜਾ 5000 ਲੈ ਕੇ ਆਏ ਸੀ, ਇਹ ਕਿੱਥੋਂ ਲੈ ਕੇ ਆਏ ਸੀ?
ਮੇਰੇ ਗੁਆਂਢੀਆਂ ਤੋਂ ਫੜਿਆ ਸੀ।
ਕਰਜ਼ਾ।
ਹਾਂਜੀ।
ਔਰ ਜਿਹੜਾ ਕੱਲ 5000 ਲੈ ਕੇ ਆਣਾ ਸੀ, ਉਹ ਕਿੱਥੋਂ ਆਣਾ ਸੀ?
ਫਰਿੱਜ ਰੱਖਣੀ ਸੀ ਵੀਰ ਜੀ।
ਫਰਿੱਜ ਵੇਚ ਕੇ ਬਾਬਾ ਜੀ ਇਹਨਾਂ ਨੇ ਪੈਸੇ ਲੈ ਕੇ ਆਣੇ ਸੀ ਆਪਣੇ ਮਰੀਜ਼ ਦੇ। ਔਰ 20,000 ਰੁਪਏ ਜਿਹੜਾ ਵੀ ਡੋਨੇਟ ਵੱਲੋਂ ਫੇਰ ਹੋਣਾ ਸੀ। ਤੇ ਅਸੀਂ ਬਾਈ ਨੂੰ ਵਾਅਦਾ ਕੀਤਾ ਕਿ ਜਿਹੜਾ ਤੂੰ 5 ਕਰਜ਼ਾ ਚੱਕ ਕੇ ਲਿਆਇਆ ਉਹ ਵਾਪਸ ਕਰ ਦੇ, ਫਰਿੱਜ ਤੂੰ ਵੇਚਣਾ ਨਹੀਂ, ਤੇ ਜਿਹੜਾ ਤੇਰਾ 20-25,000 ਖਰਚਾ ਉਹ ਸਾਰਾ ਵੀ ਡੋਨੇਟ ਦੇ ਥਰੂ ਹੋਊਗਾ। ਔਰ ਜਿਹੜੀ ਦੀਦੀ ਦੀ ਰਹਿੰਦੀ ਸੇਵਾ ਅਸੀਂ ਇਸ ਪੇਸ਼ੈਂਟ ਤੇ ਲਵਾਵਾਂਗੇ। ਮਤਲਬ ਐਦਾਂ ਹੀ ਸਾਡੇ ਕੋਲ ਕਿੰਨੇ ਕੁ ਪੇਸ਼ੈਂਟ ਹੋਣੇ ਰੋਜ਼ ਦੇ, ਜੇ ਮੈਂ ਕੱਲੀ ਕੱਲੀ ਸਟੋਰੀ ਦੱਸਾਂ। ਪਰ ਸਾਡੇ ਭਾਜੀ ਨੇ ਇੱਕ ਮੈਸੇਜ ਦੇਣਾ ਅੱਜ, ਤੇ ਭਾਜੀ ਜ਼ਰੂਰ ਮੈਸੇਜ ਦਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ NGO ਦੀ ਟੀਮ ਦੇ ਵਿੱਚ ਹਰੇਕ ਦਾ ਇੱਕ ਨਾ ਡਿਊਟੀ ਹੈ। ਮੈਂ ਖੁਦ ਇੱਕ ਡਿਊਟੀ ਸਮਝਿਆ ਜੀ, ਮੈਂ ਲੋਕਾਂ ਦੇ ਮੋਬਾਈਲ ਕੱਢ ਕੇ ਉਹਨਾਂ ਨੂੰ ਇੱਕ ਤਾਂ ਫੋਲੋ ਕਰਿਆ ਕਰਾਂ, ਕਰਵਾਇਆ ਕਰਾਵਾਂ, ਇੱਕ ਉਹਨਾਂ ਨੂੰ ਨਾ ਮਤਲਬ ਘਰੋਂ ਲੈ ਕੇ ਆਇਆ ਕਰਾਂ ਵੀ ਆ ਜਾਓ। ਸਾਰੇ ਕਹਿੰਦੇ ਆ ਉਹ ਹਾਂ ਜੀ ਅਨਮੋਲ ਭਾਈ ਦੇ ਪਾਪਾ ਜੀ ਉੱਥੇ ਫੈਕਟਰੀ ਹੈ, ਠੀਕ ਹੈ ਜੀ, ਹਾਂ ਮੈਂ ਜਾਣਦਾ, ਬਸ। ਮੈਂ ਕਿਹਾ ਬਸ ਕਮਾਲ ਹੀ ਹੋ ਗਈ ਯਾਰ, ਆਜੋ ਇੱਥੇ ਦੇਖ ਤਾਂ ਲਓ, ਇੰਨੇ ਪਰੇਸ਼ਾਨ ਹੋਏ ਪਏ ਆ, ਇੰਨਾ ਬੁਰਾ ਹਾਲ ਹੈ। ਜੇ ਡੋਨਰ ਆ ਰਹੇ ਹੈ, ਪੇਸ਼ੈਂਟ ਹੈ, ਆ ਕੇ ਦੇਖੋ ਤਾਂ ਸਹੀ ਮਾੜਾ ਮੋਟਾ ਕੁਛ ਯਾਰ। ਘਰੇ ਬੈਠੋ ਆ, ਪਤਾ ਸਾਰਾ ਕੁਛ, ਵੀਡੀਓ ਚੱਲੀ ਜਾਂਦੀ ਹੈ, ਸਾਰਾ ਕੁਛ ਰੋਜ਼ ਲਾਈਵ ਹੋ ਰਿਹਾ। ਇੰਨਾ ਤਾਂ ਕੋਈ ਲੁਧਿਆਣਾ ਉਹ ਨਹੀਂ ਹੈਗਾ, ਸਾਰਿਆਂ ਨੂੰ ਪਤਾ ਹੀ ਹੈ ਨਾ ਸਾਰਾ ਕੁਛ। ਵੱਧ ਤੋਂ ਵੱਧ ਬੇਨਤੀ ਹੈ ਯਾਰ, ਆਇਆ ਕਰੋ, ਦੇਖੋ ਲੋਕੀ ਇੰਨੇ ਪਰੇਸ਼ਾਨ ਨੇ ਯਾਰ, ਆਉਂਗੇ ਕੋਈ ਮੋਟੀਵੇਟ। ਇੱਕ ਅੱਧਾ ਤਾਂ ਅਨਮੋਲ ਭਾਜੀ ਲੋਕਾਂ ਨੂੰ ਇਹ ਡਰ ਹੋਇਆ ਵੀ ਉੱਥੇ ਜਾ ਕੇ ਪੈਸੇ ਦੇਣੇ ਪੈਂਦੇ ਆ।
ਬਿਲਕੁਲ ਨਹੀਂ, ਸਾਡੇ ਕੋਲ ਅੱਜ ਭਾਜੀ ਆਏ ਇੱਕ, ਭਾਜੀ ਨੇ ਸਪੈਸ਼ਲ ਆ ਕੇ ਇੱਕੋ ਗੱਲ ਕਹੀ, ਕਹਿੰਦੇ ਭਾਜੀ ਅੱਜ ਮੈਂ ਕੁਝ ਨਹੀਂ ਕਰਨਾ ਹੈ, ਤੁਸੀਂ ਕਹਿੰਦੇ ਨਾ ਦੇਖਣ ਆਵਾਂ, ਦੇਖਣ ਹੀ ਆ,
ਮੈਂ ਪਰਸਨਲੀ ਇੱਕ ਦੇਖਿਆ ਇਹ ਚੀਜ਼, ਉਹ ਭਾਜੀ ਮੈਂ ਪਰਸਨਲੀ ਆਪਣੀ ਗਲੀ 'ਚ ਰਹਿ ਕੇ ਮਹਿਸੂਸ ਕੀਤਾ ਆਪਦੇ ਗੁਆਂਢੀਆਂ ਨੂੰ। ਅੱਜ ਮੈਂ ਦੋ ਨੂੰ ਕਿਹਾ, ਉਹ ਕਹਿੰਦੇ ਅੱਛਾ ਨਹੀਂ ਚੱਲਾਂਗੇ ਯਾਰ ਪੈਸੇ, ਉਹ ਮੈਂ ਕਿਹਾ ਵੈਸੇ ਹੀ ਬੰਦਾ ਆ ਜੇ ਯਾਰ, ਉਹ ਭਾਜੀ ਤੇ ਡਿਊਟੀਆਂ ਨੇ, ਕੋਈ ਬਲੱਡ ਬੈਂਕ ਡਿਊਟੀ ਲਾ ਦਾਂਗੇ ਤੁਹਾਡੀ ਕਿਤੇ, ਆਓ ਤਾਂ ਸਹੀ ਕੁਛ, ਪੈਸਿਆਂ ਵਾਸਤੇ ਨਹੀਂ ਬੁਲਾਉਂਦੇ ਭਾਜੀ ਤੁਹਾਨੂੰ ਸਾਰਿਆਂ ਨੂੰ, ਆ ਜਾਓ ਯਾਰ ਪਲੀਜ਼।
ਦੇਖਣ ਹੀ ਆ ਜਾਓ।
ਕਮਾਲ ਹੀ ਹੋ ਗਈ, ਪੈਸਿਆਂ ਨਾਲ ਥੋੜੀ ਜਾਇਆ ਜਾਂਦਾ ਉੱਥੇ।
ਵਾਹਿਗੁਰੂ।
ਬਾਕੀ ਕਰੋ ਸ਼ੁਰੂ ਜੀ।
ਸਾਡੇ ਭਾਜੀ ਅੱਜ ਕਿੱਥੋਂ ਆਏ ਭਾਜੀ?
ਅਹਿਮਦਗੜ੍ਹ ਮੰਡੀ।
ਅਹਿਮਦਗੜ੍ਹ ਤੋਂ ਭਾਜੀ ਸਾਡੇ ਕੋਲ 7:30 ਤੋਂ ਖੜੇ ਆ ਤੇ ਦੇਖ ਰਹੇ ਆ ਸਾਰਾ, ਮਤਲਬ ਰੀਡ ਕਰ ਰਹੇ ਆ ਕਿੱਦਾਂ ਕੀ ਕੰਮ ਹੋ ਰਿਹਾ। ਆਪਾਂ ਫੀਡਬੈਕ ਭਾਜੀ ਕੋਲ ਲਾਈਵ ਲੈਂਦੇ ਆ। ਭਾਜੀ ਕੀ ਦੇਖਿਆ ਜ਼ਰੂਰ ਦੱਸੋ।
ਫੀਡਬੈਕ ਇਹੀ ਹੈ ਜੀ, ਮੈਂ ਜਿੰਨੀ ਵੀਡੀਓ ਦੇਖਦੇ ਨੂੰ ਮੈਨੂੰ 8 ਤੋਂ 9 ਮਹੀਨੇ ਹੋ ਚੱਲੇ, ਕਦੋਂ ਜਾਂਦੇ ਆ, ਕਦੋਂ ਜਾਂਦੇ ਆ। ਉਹ ਭਾਜੀ ਨੇ ਗੱਲ ਕਹੀ ਆ ਕਿ ਇਕੱਲਾ ਵੀਡੀਓ ਦੇਖਣ ਨਾਲ ਹੀ ਬਸ ਕੰਮ ਹੋ ਗਿਆ ਵੀ ਸ਼ੇਅਰ ਕਰਤੀ, ਤਾਂ ਵੀ ਭਾਈ ਕਈ ਵਾਰ ਕਹਿੰਦੇ ਸ਼ੇਅਰ ਹੀ ਕਰ ਦਿਆ ਕਰੋ। ਪਰ ਮੈਂ ਆਪਣਾ ਦਸਵੰਧ ਭਾਈ ਨਾਲ ਹਰ ਮਹੀਨੇ ਦਾ ਵਾਅਦਾ ਕੀਤਾ ਬਤਰਾਈ ਨਾਲ ਕਿ ਹਰ ਮਹੀਨੇ ਦੇ ਆਖਰੀ ਐਤਵਾਰ ਨੂੰ ਮੈਂ ਦਸਵੰਧ ਉਰੇ ਦੇ ਦਿਆ ਕਰੂੰਗਾ। ਮੈਂ ਵਾਅਦਾ ਕਰਦਾ, ਠੀਕ ਆ।
ਵਾਹਿਗੁਰੂ, ਕੀ ਬਾਤ ਹੈ।
ਤੁਹਾਡਾ ਕੋਈ ਲਿਸਟ ਜਾਂ ਅਕਾਊਂਟ ਨੰਬਰ ਤਾਂ ਹੈ ਨਹੀਂ ਵੀ ਉਹ ਚ ਪਵਾ ਦਿੱਤੇ, ਮੈਂ ਹਰ ਆਖਰੀ ਐਤਵਾਰ ਉਰੇ ਆ ਕੇ ਸੇਵਾ ਕਰ ਦਿਆ ਕਰੂੰਗਾ।
ਭਾਈ ਤਰੀਕਾ ਕਿੱਦਾਂ ਦਾ ਲੱਗਿਆ?
ਤਰੀਕਾ 10 ਵਾਰੀ ਕਹੀਏ ਨਾ, 100 ਵਾਰੀ ਕਹੀਏ, ਅਪ ਟੂ ਇਨਫਿਨਿਟੀ ਤੱਕ ਕਹੀਏ, ਇਸ ਤੋਂ ਵਧੀਆ ਹੋ ਹੀ ਨਹੀਂ ਸਕਦਾ।
ਬਹੁਤ ਵਧੀਆ ਲੱਗਿਆ।
ਕੀ ਬਾਤ ਹੈ।
ਅਪ ਟੂ ਇਨਫਿਨਿਟੀ ਤੱਕ ਕਹਿ ਦਈਏ ਨਾ, ਉਹਦਾ ਕੋਈ ਤੋੜ ਨਹੀਂ ਹੁੰਦਾ। ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ, ਬਸ ਮੈਂ ਜਿਹੜੇ ਇਮੋਸ਼ਨਸ ਨੇ ਕੰਟਰੋਲ ਨਹੀਂ ਹੋਣੇ, ਕੋਈ ਫਾਇਦਾ ਨਹੀਂ ਹੈ।
ਬਿਲਕੁਲ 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 ਬਿਲਕੁਲ।
ਇੰਨਾ ਜ਼ੋਰ ਲੱਗਿਆ ਹੋਇਆ, 23 ਸਾਲ ਦੀ ਉਮਰ ਉਹਨਾਂ ਨੇ ਦੱਸੀ ਆ, ਮੇਰੀ 33 ਦੀ ਆ। ਉਦੋਂ ਅਸੀਂ ਵੀ ਬਰਥਡੇ ਕੇਕ ਵਾਲੀ ਗੱਲ ਰਿਪੀਟ ਕਰੀਏ, ਖਰਾਬ ਤਾਂ ਨਹੀਂ ਕੀਤਾ ਅਜੇ ਤੱਕ, ਪਰ ਫਿਰ ਹੱਥ ਜੋੜ ਕੇ ਬੇਨਤੀ ਆ, ਬਰਥਡੇ ਕੇਕ ਨਾ ਖਰਾਬ ਕਰਿਆ ਕਰੋ। 500 500 1000 ਉਹ ਜੁੱਤੀ ਤੱਕ ਉਹ ਲੈ ਕੇ ਦਿੰਦੇ ਆ।
ਵਿਚਾਰੀਆਂ ਮਾਵਾਂ 2-200 ਰੁਪਏ ਚ ਤਰਸਦੀਆਂ ਯਾਰ।
ਤੁਸੀਂ ਮੈਨੂੰ ਕਈ ਕਹਿਣਗੇ ਵੀ ਸ਼ਾਇਦ ਵੀਡੀਓ 'ਚ ਨਹੀਂ ਆਉਣਾ ਚਾਹੁੰਦਾ ਸੀ, ਭਾਜੀ ਕਹਿੰਦੇ ਨਹੀਂ, ਮੈਂ ਕਿਹਾ
ਆਣਾ ਹੈ ਭਾਜੀ, ਵੀਡੀਓ ਚ ਆਣਾ ਹੈ।
ਪੁੱਛ ਪੁੱਛ ਕੇ ਚਾਹ ਪਿਆਉਂਦੇ ਆ ਜੀ, ਵੀ ਚਾਹ ਪੀਤੀ ਤੁਸੀਂ, ਚਾਹ ਪੀਓ।
ਰਾਸ਼ਨ ਲੈ ਕੇ ਦੇਣਾ, ਵਾਅਦਾ ਕੀਤਾ ਸਿਰਫ ਇਲਾਜ ਲਈ, ਰਾਸ਼ਨ ਵੀ ਲੈ ਕੇ ਦੇਣਾ, ਚੱਪਲ ਵੀ ਲੈ ਕੇ ਦੇਣੀ ਆ। ਉਹ ਭਾਜੀ ਕਿੱਥੇ ਤੱਕ ਪੂਰੇ ਹੋ ਜਾਓਗੇ? ਬੇਨਤੀ ਆ ਵੱਧ ਤੋਂ ਵੱਧ ਜੁੜੋ।
ਸਾਡੇ ਭਾਜੀ ਵੀ ਆਏ ਹੋਏ ਅੱਜ। ਭਾਜੀ ਨਹੀਂ ਨਹੀਂ, ਜ਼ਰੂਰ ਜ਼ਰੂਰ।
ਉਹ ਨਹੀਂ, ਮੈਂ ਨਹੀਂ, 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 ਮੈਂ।
ਸਾਡੇ ਡੋਨਰ ਹੈ ਨਾ ਜਿਹੜੇ, ਇਕੱਲੇ ਇਕੱਲੇ ਸ਼ਖਸ ਦਾ ਇੱਕ thank you ਜਿਹੜਾ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕਰ ਸਕਦਾ। ਬਾਕੀ ਇੱਕ ਫਿਰ ਆਪਣੇ ਧਰਤੀ ਦੇ ਉੱਤੇ ਸ਼ਰਮਨਾਕ ਹਰਕਤ ਹੋਈ, ਦੁਰਾਹੇ ਸ਼ਹਿਰ ਦੇ ਵਿੱਚ ਇੱਕ 7 ਸਾਲ ਦੀ ਕੁੜੀ ਦਾ ਰੇਪ ਹੋਇਆ ਔਰ ਉਹ ਦੋ ਮੁੰਡੇ ਫੜੇ ਗਏ। ਔਰ ਮੈਨੂੰ ਬੜੀ ਸ਼ਰਮ ਦੇ ਨਾਲ ਇਹ ਕਹਿਣਾ ਪੈ ਰਿਹਾ ਕਿ ਉਹ ਜਦੋਂ 7 ਸਾਲ ਦੀ ਕੁੜੀ ਦਾ ਰੇਪ ਹੋਇਆ, ਉਹ ਦੋ ਮੁੰਡਿਆਂ ਨੂੰ ਡਰ ਪੈ ਗਿਆ ਕਿ ਹੁਣ ਸਾਨੂੰ ਫੜ ਲੈਣਾ। ਉਹ ਦੋ ਮੁੰਡਿਆਂ ਨੇ ਉਸੇ ਕੁੜੀ ਨੂੰ ਉੱਥੇ ਇੱਟਾਂ ਮਾਰ-ਮਾਰ ਕੇ ਮਾਰਤਾ। ਤੇ ਉਸ ਕੁੜੀ ਦੇ ਸੰਸਕਾਰ ਵਾਸਤੇ ਦੀਦੀ ਸਾਡੀ ਵੀ ਡੋਨਰ ਦੀ ਟੀਮ ਨੂੰ, ਆਇਸ਼ੂ ਭਰਾ ਨੂੰ ਫੋਨ ਆ ਰਿਹਾ ਕਿ ਬਾਈ ਇਹਦਾ ਸੰਸਕਾਰ ਕਰਾਉਣਾ, ਲੱਕੜਾਂ ਵਾਸਤੇ ਪੈਸੇ ਦੇ ਦਿਓ। ਤਾਂ ਦੁਰਾਹੇ ਦੀ ਟੀਮ ਉੱਥੇ ਆਪਸ 'ਚ ਪੈਸੇ ਇਕੱਠੇ ਕਰਕੇ ਲੱਕੜਾਂ ਵਾਸਤੇ 3000 ਰੁਪਏ ਦੇ ਕੇ ਉਹਦਾ ਸੰਸਕਾਰ ਕਰਕੇ ਆਈ ਹੈ। ਇਹ ਹੈ ਸਾਡਾ ਮਹਾਨ ਦੇਸ਼ ਤੇ ਜਿਹਨੂੰ ਮੈਨੂੰ ਆਪਣੇ ਦੇਸ਼ ਤੇ ਬਹੁਤ ਮਾਣ ਹੈ। ਮਾਣ ਇਸ ਕਰਕੇ ਹੈ ਕਿ ਸਾਨੂੰ ਰੱਬ ਨੇ ਇੰਨੇ ਗੰਦ 'ਚ ਪੈਦਾ ਕੀਤਾ ਹੈ ਔਰ ਉਹਦੇ ਵਿੱਚ ਕਹਿੰਦੇ ਨਾ ਜਿਹੜਾ ਗੰਦ ਦੇ ਵਿੱਚ ਉਹ ਫੁੱਲ ਉੱਗਦਾ ਹੁੰਦਾ, ਉਹ ਸਫਾਈ ਹਨਾ, ਉਹ ਚੱਕਰ ਹੈ। ਉਹ ਸਾਨੂੰ ਸ਼ਹਿਰ ਵੀ ਇਦਾਂ ਦਾ ਦਿੱਤਾ ਹੋਇਆ ਕਿ ਜਿਹਨੂੰ ਸਫਾਈ ਕਰਨੀ ਹੈ। ਤੇ ਬਾਕੀ ਤੁਹਾਨੂੰ ਇਸ਼ੂ ਭਰਾਓ ਕਿ ਇਸ ਬਾਰੇ ਡਿਟੇਲ ਚ ਦੱਸੂਗਾ ਸਾਡਾ ਦੁਰਾਹੇ ਦੀ ਟੀਮ।
ਉਹ ਕੇਸ ਦੇ ਬਾਰੇ ਮੈਂ ਤੁਹਾਨੂੰ ਰੋਣਾ ਆਉਂਦਾ ਜੀ। ਰਿਸ਼ਤੇਦਾਰਾਂ ਨੇ ਹੀ 7 ਸਾਲ ਦੀ ਕੁੜੀ ਦਾ ਰੇਪ ਕਰਤਾ ਜੀ ਰਿਸ਼ਤੇਦਾਰਾਂ ਨੇ, ਤੇ ਦਾਰੂ ਦੇ ਨਸ਼ੇ ਦੇ ਵਿੱਚ। ਇੱਕ ਤਾਂ ਨਸ਼ਾ ਕੀਤਾ, ਉੱਪਰੋਂ ਰੇਪ ਕੀਤਾ, ਫਿਰ ਉਹ ਡਰ ਗਏ, ਫਿਰ ਉਹਨੂੰ ਜੋ ਵੀ ਅੱਜ ਸੁਣ ਰਹੇ ਸੀ ਉੱਥੇ ਉੱਥੇ ਇੱਟਾਂ ਮਾਰ ਮਾਰ ਕੇ ਉਹਦੇ ਸਿਰ 'ਚ ਉਹਨੂੰ ਕੁੜੀ ਨੂੰ ਮਾਰਤਾ। ਤੇ ਅੱਜ ਉਹ ਜਿਹੜੇ ਉਹਦੇ ਫਾਦਰ ਸੀ, ਵੀਡੀਓ ਫੋਨ
ਉਹਦੀ ਵੀਡੀਓ ਵੀ ਦਿਖਾ ਦਿਓ। ਉਹ ਫਾਦਰ ਦੀ ਵੀਡੀਓ ਦੇਖ ਕੇ ਮੇਰਾ ਆਪ ਦਾ ਸੋਚਣ ਵਾਲਾ ਹੋ ਗਿਆ ਸੀਗਾ ਕਿ ਉਹ ਫਾਦਰ ਵਿਚਾਰਾ ਕੁੜੀ ਦੇ ਕੱਪੜੇ ਲੈ ਕੇ ਫਰੋਲੀ ਜਾਂਦਾ ਸੀ। ਕਿੱਥੇ ਰਹਿ ਰਹੇ ਆ ਯਾਰ, ਅਸੀਂ ਜ਼ੋਰ ਲਾ ਰਹੇ ਹਾਂ ਕਿ ਸਾਡੀਆਂ ਭੈਣਾਂ ਨੂੰ ਅੱਗੇ ਕਰੋ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਇੱਕ ਭਾਜੀ ਇੱਕ 3 ਮਹੀਨੇ ਦੀ, ਮੈਂ ਕਹੂੰਗਾ 3 ਦਿਨਾਂ ਦੀ ਕੁੜੀ ਜਾਂ 6 ਦਿਨਾਂ ਦੀ ਕੁੜੀ ਨੇ ਨਾ ਮੇਰੀ ਉਂਗਲ ਫੜ ਲਈ ਤੇ ਮੈਨੂੰ ਸਵਾਲ ਕੀਤਾ ਕਿ ਵੀਰੇ ਤੂੰ ਮੈਨੂੰ ਬਚਾ ਤਾਂ ਲਿਆ, ਦੁਨੀਆ 'ਚ ਖੁਸ਼ ਹੋ ਗਿਆ ਕਿ ਦੇਖੋ ਅਨਮੋਲ ਨੇ ਇੱਕ ਭੈਣ ਬਚਾ ਲਈ, ਕਿਤੇ ਤੂੰ ਨੁਕਸਾਨ ਤਾਂ ਨਹੀਂ ਕਰਤਾ ਉਹਨੂੰ ਬਚਾ ਕੇ? ਉਹ ਮੈਨੂੰ ਭੈਣ ਨੇ ਪੁੱਛਿਆ ਤੂੰ ਨੁਕਸਾਨ ਕਰਤਾ ਮੈਨੂੰ ਬਚਾ ਕੇ? ਮੈਂ ਕਿਹਾ ਕਿਉਂ? ਕਹਿੰਦੀ ਹੁਣ ਸਾਰੀ ਜ਼ਿੰਦਗੀ ਮੇਰੀ ਰੱਖਿਆ ਕਰੇਗਾ ਕਿ ਮੇਰਾ ਰੇਪ ਨਾ ਹੋਵੇ। ਹੁਣ ਲੋਕਾਂ ਨੇ ਕਹਿਣਾ 3 ਮਹੀਨੇ ਦੀ ਜਾਂ 3 ਦਿਨਾਂ ਦੀ ਕੁੜੀ ਕਿੱਦਾਂ ਬੋਲ ਪਈ। ਮੇਰੇ ਕੋਲ ਆਈਆਂ, ਮੈਂ ਲਾਈਵ ਸੁਣਾਉਂਗਾ ਕਿੱਦਾਂ ਬੋਲੀ। ਕਦੀ ਮਹਿਸੂਸ ਕਰੀਓ ਉਹਨਾਂ ਦੇ ਦਰਦ ਕੀ, ਕਿੱਦਾਂ ਅਸੀਂ ਕੁੜੀਆਂ ਬਚਾ ਰਹੇ ਹਾਂ, ਕਿੱਦਾਂ ਰੱਬ ਕੁੜੀਆਂ ਬਚਾ ਰਿਹਾ, ਔਰ ਇੱਦਾਂ ਦੇ ਹੈਵਾਨ ਫਿਰ ਉਹੀ ਲੋਕਾਂ 'ਚ ਡਰ ਪਾ ਰਹੇ ਆ।
ਆ ਵੀਡੀਓ ਸੀਗੀ।
ਜਦੋਂ ਕਿਸੇ ਦੇ ਘਰ ਕੁੜੀ ਹੁੰਦੀ ਆ, ਹੁਣ ਇਹ ਡਰ ਨਹੀਂ ਰਿਹਾ ਕਿ ਇਹਨੂੰ ਦਹੇਜ ਦੇਣਾ ਪੈਣਾ, ਇਹਨੂੰ ਪੜ੍ਹਾਉਣਾ ਪੈਣਾ। ਹੁਣ ਉਹਨੂੰ ਇਹ ਡਰ ਹੈ ਕਿ ਮੈਂ ਕੁੜੀ ਆਪਣੀ ਵੱਡੀ ਕਰੂੰਗਾ, ਉਹਦੇ ਨਾਲ ਰੇਪ ਤਾਂ ਨਹੀਂ ਹੋ ਜਾਊਗਾ। ਭਾਵੇਂ ਉਹ ਇੱਕ ਸ਼ਾਹੂਕਾਰ ਦੀ ਕੁੜੀ ਆ, ਭਾਵੇਂ ਉਹ ਇੱਕ ਗਰੀਬ ਘਰ ਦੀ ਕੁੜੀ ਹੈ, ਕੁੜੀ ਕੁੜੀ ਹੈ। ਇਹ ਜਦੋਂ ਤੱਕ ਸਾਡੀਆਂ ਸਰਕਾਰਾਂ ਇੱਕ ਨੂੰ ਨਹੀਂ ਟੰਗਦੀਆਂ, ਚਿੱਟੇ ਕੋਕੇ ਕੋਰੇ ਕਾਗਜ਼ ਤੇ ਲਿਖ ਲਓ, ਦੇਸ਼ ਨੇ ਨਹੀਂ ਸੁਧਰਨਾ। ਇੱਕ ਕਲਾਸ ਦੇ ਵਿੱਚ ਜਦੋਂ ਇੱਕ ਮਾਸਟਰ ਦਾ ਡਰ ਹੁੰਦਾ ਨਾ, ਇੱਕ ਮੈਨੂੰ ਛੋਟੀ ਜਿਹੀ ਇੱਕ ਭੈਣ ਨੇ ਗੱਲ ਸਿਖਾਈ ਸੀ, ਕਹਿੰਦੀ ਵੀਰੇ ਮੈਂ ਇੱਕ ਸਕੂਲ ਦੇ ਵਿੱਚ ਗੱਲ ਕੀਤੀ ਸਰ, ਮੈਂ ਕਿਹਾ ਭੈਣੋ ਦੇਖੋ ਤੁਸੀਂ ਬੈਠੀ ਹੋ ਮੇਰੇ ਸਾਹਮਣੇ, ਮੈਂ ਕਿਹਾ ਅਸੀਂ ਇਸ ਦੇਸ਼ ਦੇ ਵਿੱਚ ਸਮਝ ਲਓ ਅਸੀਂ ਸਾਰੇ ਸਰਕਾਰ ਬੈਠੇ ਹਾਂ, ਅਸੀਂ ਸਾਰੀ ਪਬਲਿਕ ਬੈਠੇ ਹਾਂ, ਅਸੀਂ ਰੇਪ ਨੂੰ ਦੁਨੀਆ 'ਚ ਕਿੱਦਾਂ ਰੋਕ ਸਕਦੇ ਹਾਂ? ਇੱਕ ਭੈਣ ਨੇ ਇੰਨੀ ਛੋਟੀ ਜਿਹੀ ਨੇ ਭਾਜੀ ਜਵਾਬ ਦਿੱਤਾ, ਜਿਹੜਾ ਜਵਾਬ ਮੈਂ ਕਹਿੰਦਾ ਸਰਕਾਰਾਂ ਕੋਲ ਨਹੀਂ ਹੋਣਾ। ਪਤਾ ਹੀ ਕਹਿੰਦੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭੈਣੋ ਜਦੋਂ ਕਲਾਸ ਦੇ ਵਿੱਚ ਇੱਕ ਵਾਰੀ ਤੁਹਾਡੇ ਕਲਾਸ ਦੇ ਵਿੱਚ ਕਿਸੇ ਬੈਗ 'ਚੋਂ ਚੋਰੀ ਹੋ ਜਾਵੇ ਤੇ ਉਹਦਾ ਹਸ਼ਰ ਬਹੁਤ ਮਾੜਾ ਹੋਵੇ, ਅਗਲੀ ਵਾਰ ਕੋਈ ਉਹਨੂੰ ਚੋਰੀ ਕਰਨ ਤੋਂ ਕਿਉਂ ਡਰੂਗਾ? ਕਹਿੰਦੀ ਵੀਰੇ ਉਹਨੂੰ ਡਰ ਲੱਗੂਗਾ ਕੋਈ ਹੋਰ ਉਹਦਾ ਹਸ਼ਰ ਉੱਦਾਂ ਦਾ ਨਾ ਹੋ ਜਾਵੇ। ਉਹ ਜਵਾਬ ਇਹ ਹੈ ਕਿ ਜਦੋਂ ਤੱਕ ਇੱਕ ਨੇ ਜਿਹੜਾ ਸਭ ਤੋਂ ਦੁਨੀਆ ਦਾ ਗੰਦਾ ਕਰਮ ਕੀਤਾ, ਤੁਸੀਂ ਉਹਨੂੰ ਨਹੀਂ ਸਜ਼ਾ, ਇੱਕ ਲਾਈਵ ਸਜ਼ਾ ਦਊਂਗਾ ਨਾ ਫੇਸਬੁੱਕ ਤੇ ਜਾਂ ਲਾਈਵ ਦੱਸੂਗਾ ਕਿ ਇਹਦਾ ਆਹ ਹਸ਼ਰ ਕੇ, ਉਦੋਂ ਤੱਕ ਦੁਨੀਆ ਨੇ ਨਹੀਂ ਸੁਧਰਨਾ। ਡਰ ਪੈਦਾ ਕਰਨਾ ਪੈਣਾ ਲੋਕਾਂ ਦੇ ਵਿੱਚ। ਬਾਕੀ ਉਹ ਪਿਓ ਦੇ ਹਾਲਾਤ ਦੇਖੋ ਜਿਹੜਾ ਆਪਣੀ ਕੁੜੀ ਦੇ ਗਮ ਦੇ ਵਿੱਚ ਉਹਦੇ ਕੱਪੜੇ ਲੈ ਕੇ ਸ਼ਮਸ਼ਾਨ ਘਾਟ ਬਹਿ ਕੇ ਫਰੋਲ ਰਿਹਾ ਕਿ ਇਹ ਹਾਲਾਤ ਕੀ ਹੋ ਗਏ ਕੁੜੀ ਦੇ ਉਹਦੇ। ਬਸ ਇਹਦਾ ਕੇਸ ਵਾਇਰਲ ਤਾਂ ਨਹੀਂ ਹੋਣਾ ਕਿਉਂਕਿ ਉਹ ਵਿਚਾਰਾ ਇੱਕ ਗਰੀਬ ਘਰ ਦਾ ਬੰਦਾ ਹੈ, ਤੇ ਵਾਇਰਲ ਤਾਂ ਹੋ ਜਾਣਾ ਸੀਗਾ। ਵੈਸੇ ਵੀ ਜਿਹੜੇ ਵੀ ਵਾਇਰਲ ਹੁੰਦੇ ਆ, ਹੋ ਕੀ ਰਿਹਾ, ਹੱਲ ਕੀ ਹੋ ਰਿਹਾ?
ਬਾਕੀ ਇਹ ਕੇਸ ਦੇ ਵਿੱਚ ਦੋਰਾਹੇ ਦੇ ਸਾਰੇ ਹੋਰ ਵੀ ਮੈਂਬਰਾਂ ਨੇ ਤਾਂ ਪੁਲਿਸ ਨੇ ਵੀ ਬਹੁਤ ਸਾਥ ਦਿੱਤਾ, ਤਾਂ ਮੈਂ ਉਹਨਾਂ ਦਾ ਵੀ thank you ਕਰਦਾ। Thank you ਦਾ ਕੀ ਹੈ ਜੀ, ਜਦ ਕੁੜੀ ਹੋਈ ਖਤਮ ਹੋ ਗਈ ਤਾਂ ਉਹ ਰਹੀ ਹੋਈ ਨਹੀਂ। ਤੇ ਫਿਰ ਬਾਅਦ ਦੇ ਵਿੱਚ ਮੈਂ ਇੱਕ ਹੋਰ ਗੱਲ ਦੱਸਦਾ, ਉਹ ਵੀ ਜਿਵੇਂ ਤੁਸੀਂ ਰਾਸ਼ਨ ਲਈ ਵੇਟ ਕਰ ਰਹੇ ਸੀ, ਉਹ ਰਾਸ਼ਨ ਲਈ ਵੀ ਵੇਟ ਕੀਤੀ ਉਹਨਾਂ ਨੇ, ਤੇ ਉਹਨਾਂ ਨੂੰ ਜਾ ਕੇ ਆਪਣੀ NGO ਵੱਲੋਂ ਜੋ ਵੀ ਹੈਗਾ ਉਹ ਵੀ ਆਪਾਂ ਰਾਸ਼ਨ ਵੀ ਪ੍ਰੋਵਾਈਡ ਕਰ ਦਾਂਗੇ। ਤੇ ਬਾਕੀ ਹਾਲਾਤ ਦਿਨੋਂ ਦਿਨ ਮਾੜੇ ਹੋਈ ਜਾ ਰਹੇ ਆ, ਕਦੇ ਚੰਗੀ ਨਿਊਜ਼ ਤਾਂ ਸੁਣਨ ਨੂੰ ਮਿਲੀ ਨਹੀਂ ਆਪਣੇ।
22 22 23 23 ਸਾਲਾਂ ਦੀ ਉਮਰਾਂ ਹੁੰਦੀਆਂ ਯਾਰ, ਆ ਉਮਰਾਂ ਦੇ ਵਿੱਚ ਕੀ ਸੁਣਨ ਬਹਿ ਗਈਆਂ ਯੂਥ ਹਨਾ। ਇੱਕ ਛੋਟੇ ਛੋਟੇ ਬੱਚੇ ਆ, ਬਾਈ ਦੀ ਉਮਰ 24-25 ਸਾਲ, ਔਰ ਇਸ ਉਮਰ ਦੇ ਵਿੱਚ ਸਾਰਾ ਦਿਨ ਭਾਜੀ ਕੋਈ ਕੰਮ ਹੀ ਹੈ ਨਹੀਂ। ਫੋਨ ਆ ਰਿਹਾ, ਕੋਈ ਰੋ ਰਿਹਾ, ਫੋਨ ਆ ਰਿਹਾ, ਕੋਈ ਚੀਕਾਂ ਮਾਰ ਰਿਹਾ, ਫੋਨ ਆ ਰਿਹਾ ਮੇਰਾ ਬੱਚਾ ਬਚਾ ਲਓ, ਫੋਨ ਆ ਰਿਹਾ ਮੇਰਾ ਪਿਓ ਬਚਾ ਲਓ।
ਬਾਈ 1000 ਫੋਨ ਆਇਆ ਸੀ, ਕਿੰਨੇ ਕੁ ਸਾਨੂੰ ਬਸ ਅਸੀਂ ਬਹੁਤ ਔਖੇ ਹੋ ਕੇ ਜੇ ਕਿਸੇ ਨੂੰ ਨਾ ਕਿਵੇਂ ਕਰੀਏ ਜੀ, ਇੰਨੇ ਦੁੱਖ ਨੇ, ਕਿਸੇ ਨੂੰ ਨਾ ਹੁੰਦੀ ਨਹੀਂ ਹੈਗੀ। ਹੁਣ ਕੀ ਕਰੀਏ ਜੀ, ਅਸੀਂ ਵੀ ਯੂਥ ਜੇ ਜੁੜੂਗਾ ਤਾਂ ਸਾਰੇ ਲੋਕ ਜੇ ਜੁੜਨਗੇ ਤਾਂ ਹੀ ਹੈ ਨਾ। ਵਾਰੀ ਤਾਂ ਇੱਦਾਂ ਹੋਣੀ ਚਾਹੀਦੀ ਹੈ ਵੀ ਡੋਨਰ ਵੇਟ ਕਰਦੇ ਹੋਣ ਅਤੇ ਪੇਸ਼ੈਂਟ ਘੱਟ ਹੋਣ, ਮਜ਼ਾ ਤਾਂ ਤਾਂ ਆਵੇ। ਹੁਣ ਰੋਜ਼ ਇੱਕੋ ਮੈਸੇਜ ਦੇਣਾ ਵੀਡੀਓ ਦੇ ਵਿੱਚ, ਰੋਜ਼ ਇੱਕੋ ਰੌਲਾ ਪਾਉਣਾ। ਦੇਖ ਲਓ ਉਰੇ ਤੁਸੀਂ ਦੀਪ ਹੋਸਪਿਟਲ ਦੀ ਬਿਲਡਿੰਗ ਦੇਖ ਲਓ ਜਾਂ ਉਰੇ ਦੇਖ ਲਓ, ਇੱਧਰ ਚਲੇ ਜਾਓ ਸਰਾਭਾ ਨਗਰ ਕਿਪਸ ਮਾਰੇ, ਮੇਲਾ ਲੱਗਿਆ ਹੋਣਾ, ਮੇਲਾ ਲੱਗਿਆ ਹੋਣਾ ਉਰੇ ਹੁਣੇ ਹੁਣੇ ਤੁਸੀਂ ਦੇਖ ਲਓ।
ਸਭ ਤੋਂ ਪੌਸ਼ ਏਰੀਆ ਸਭ, ਮੈਂ ਕਹਿੰਦਾ ਜੀ ਸਾਰੇ ਲੁਧਿਆਣੇ ਨੂੰ ਪਤਾ ਹੈ।
ਅਤੇ ਬਾਕੀ ਬਸ ਇਹੀ thank you ਕਹਿਣਾ ਚਾਹੁੰਦਾ ਬਾਕੀ ਆਪਣੀ ਟੀਮ ਮੈਂਬਰਸ ਦਾ, ਆਪਣੇ ਬੱਤਰਾ ਜੀ ਦਾ, ਜਿਹਦੇ ਖਾਸ ਕਰਕੇ ਤੁਸੀਂ ਵੀਡੀਓ ਦੇਖਦੇ ਹੋ, ਜਿਹਦੇ ਕਰਕੇ ਤੁਹਾਡੇ ਕੋਲ ਵੀਡੀਓ ਪਹੁੰਚਦੀ ਹੈ।
ਇਹ ਬੰਦਾ ਹਮੇਸ਼ਾ ਕੈਮਰੇ ਦੇ ਪਿੱਛੇ ਰਹਿੰਦਾ, ਅੱਜ ਅੱਗੇ ਆਊਗਾ ਨਾ। ਆ ਯਾਰ, ਯਾਰ ਫੜ ਯਾਰ ਰਾਜਪੂਤ ਮੋਬਾਈਲ ਫੜਦਾ, ਆ ਜਾ ਯਾਰ, ਆ ਜਾ,
ਆ ਜਾ ਆ ਜਾ ਆ ਜਾ ਆ ਜਾ ਆ ਜਾ
ਸਹੀ ਗੱਲ ਹੈ, ਮੈਂ
ਆ ਜਾ, ਆ ਜਾ ਭਰਾ,
ਉਹ ਆ ਜਾ
ਬੱਤਰਾ ਜੀ ਨੂੰ ਕਦੇ ਦੇਖਿਆ ਨਹੀਂ ਸੀ, ਮੈਂ ਕਦੇ ਬੱਤਰਾ ਜੀ ਨੂੰ ਦੇਖਿਆ ਨਹੀਂ ਸੀ।
ਆ ਜਾ ਭਰਾ, ਆ ਜਾ, ਲੈ ਫੜ। ਹੈਂ?
ਹਾਂ ਬਾਈ,
ਹਾਂ, ਇਹ
ਕੋਈ ਸ਼ੱਕ ਨਹੀਂ।
ਇਹ ਹਮੇਸ਼ਾ ਵੀਡੀਓ ਬਣਾਉਂਦਾ ਭਾਜੀ।
ਬਤਰਾ ਹਮੇਸ਼ਾ ਪਿੱਛੇ। ਬਤਰਾ ਭਾਜੀ ਜਦੋਂ ਬੋਲਦਾ ਨਾ, ਉਦੋਂ ਇੰਨੀ ਕੁ ਯੂਥ ਜੁੜ ਜਾਂਦੀ ਹੈ, ਕਿਉਂਕਿ ਬਾਈ ਦਾ ਇੱਕ ਕੜਕ ਮੈਸੇਜ ਹੁੰਦਾ ਪੂਰਾ। ਔਰ ਬਾਈ ਮੈਨੂੰ ਬੜੀ ਵਾਰੀ ਕਹਿੰਦਾ ਕਿ ਬਾਈ ਯਾਰ ਅਨਮੋਲ ਭਾਜੀ ਆਹ ਗੱਲ ਕਹਿ ਦਿਓ, ਆਹ ਗੱਲ ਕਹਿ ਦਿਓ, ਹੁਣ ਜਿਹੜੇ ਗਿਲੇ ਸ਼ਿਕਵੇ ਆਪ ਸਾਂਝੇ ਕਰ ਲੈ
ਹਾਂਜੀ ਬੱਤਰਾ
ਕਰੋ ਕਰੋ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਆ ਕਹਿੰਦੇ ਗਿਆ, ਸਾਰਾ ਦਿਨ ਫੋਨ ਸੰਭਾਲਦਾ ਹੈਗਾ ਵਾਂ 788 ਵਾਲਾ, ਨਾਲ ਇਸ਼ੂ ਵੀਰਾ ਸਾਥ ਦਿੰਦਾ ਹੈਗਾ ਵਾ। ਸਾਰਿਆਂ ਨੂੰ ਇੱਕ ਰਿਕੁਐਸਟ ਹੈਗੀ ਆ, ਮੈਨੂੰ ਫੋਨ ਤੇ ਇਹ ਨਾ ਕਿਹਾ ਕਰੋ ਕਿ ਅਨਮੋਲ ਵੀਰੇ ਨਾਲ ਗੱਲ ਕਰਾ ਦੇ। ਸਾਡੇ ਕੋਲ ਨਾ ਪੇਸ਼ੈਂਟ ਦੇ ਕਾਲ ਮਤਲਬ ਇੰਨੇ ਕੁ ਆਏ ਹੁੰਦੇ ਹੈਗੇ ਆ, ਅਸੀਂ ਗੱਲ ਕਿੱਥੋਂ ਕਰਾਵਾਂਗੇ? ਵੀਰਾ ਬਿਜ਼ੀ ਹੁੰਦਾ ਵਾ ਕਿ ਉਹਨੇ ਮੈਨੇਜਮੈਂਟ ਕਰਨੀ ਹੁੰਦੀ ਹੈ ਕਿ ਕਿਹੜੇ ਪੇਸ਼ੈਂਟ ਨੂੰ ਕਿੰਨੀ ਹੈਲਪ ਕਰਾਉਣੀ ਹੈਗੀ ਆ। ਤੇ ਤੁਹਾਨੂੰ ਬਸ ਸਿਰਫ ਇਹੀ ਰਿਕੁਐਸਟ ਆ, ਵੀਰੇ ਨਾਲ ਗੱਲ ਨਾ ਜੇ ਕਰਨੀ ਹੁੰਦੀ ਹੈ, ਅਸੀਂ ਰਾਤੀ 8 ਤੋਂ 10 ਇੱਕ ਲੋਕੇਸ਼ਨ ਤੇ ਮਿਲਦੇ ਹੈਗੇ ਆ ਡੇਲੀ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚ।
ਕਿਸੇ ਨਾ ਕਿਸੇ।
ਤੁਸੀਂ ਸਿਰਫ ਇਹ ਪੁੱਛ ਲਿਆ ਕਰੋ ਕਿ ਵੀਰਾ ਅੱਜ ਕਿਹੜੇ ਹਸਪੀਟਲ ਮਿਲੂਗਾ, ਜਿਹੜਾ ਮਰਜ਼ੀ ਫੋਨ ਕਰ ਲਵੇ। ਅਸੀਂ ਇਹੀ ਰਿਕੁਐਸਟ ਕਰਦੇ ਹੈਗੇ ਆ, ਸਾਨੂੰ ਸਿਰਫ ਇੱਕ ਇਹ ਪੁੱਛ ਲਓ ਅੱਜ ਕਿਹੜੇ ਰਾਤੀ ਹਸਪੀਟਲ ਤੁਸੀਂ ਮਿਲ ਰਹੇ ਹੈਗੇ ਹੋ। 8 ਵਜੇ ਅਸੀਂ ਪੂਰੇ 8 ਵਜੇ, ਮਤਲਬ 365 ਦਿਨ ਅਸੀਂ ਹਸਪੀਟਲ ਦੇ ਵਿੱਚ ਹੁੰਦੇ ਹੈਗੇ ਆ।
ਮੀਂਹ ਹੋਵੇ, ਹਨੇਰੀ ਹੋਵੇ, ਕੋਈ ਸੰਡੇ ਮੰਡੇ, ਕੋਈ ਦੀਵਾਲੀ, ਨਵਾਂ ਕੁਛ ਵੀ ਹੋਵੇ, ਹੋਣਾ ਹੀ ਹੋਣਾ।
ਪੂਰੇ ਹਰ ਸ਼ਹਿਰ ਦੇ ਵਿੱਚ ਸਾਡੀਆਂ ਟੀਮਾਂ ਵਾ, ਉਹ ਇੱਕ ਨਾ ਇੱਕ ਘੰਟੇ 'ਚ ਮਤਲਬ ਡੇਲੀ ਮਿਲਦੇ ਹੈਗੇ ਆ ਪੂਰੇ ਦਿਨ ਦੇ ਵਿੱਚ। ਬਸ ਤੁਸੀਂ ਵੇਟ ਕਰਿਆ ਕਰੋ, ਤੁਹਾਡੇ ਕੋਲੋਂ ਅਸੀਂ 24 ਘੰਟੇ ਲੈਂਦੇ ਹੈਗੇ ਆ, ਅਸੀਂ ਕੇਸ ਤਾਂ ਮਤਲਬ ਰਿਪਲਾਈ ਦੇਵਾਂਗੇ, ਠੀਕ ਹੈ ਨਾ ਜੀ?
ਪੇਸ਼ੈਂਟ ਗਲਤ ਬੜਾ ਬੋਲਦੇ ਆ ਫੋਨ ਤੇ ਕਈ ਵਾਰ, ਕਿਉਂਕਿ ਜਿਹੜਾ
ਆ ਹੁਣੇ ਆਇਆ ਸੀ ਪੇਸ਼ੈਂਟ ਭਾਈ, ਮੈਂ ਫੋਨ ਤੇ ਉਹਨਾਂ ਨੂੰ ਬੁਲਾ ਲਿਆ, ਇੱਥੇ ਆ ਜਾਓ, ਜਲੰਧਰ ਬਾਈਪਾਸ ਤੋਂ ਆਏ ਸੀ।
ਫਰਾਡ ਵੀ ਕੇਸ ਬਹੁਤ ਹੈ। ਮੈਂ ਇੱਕ ਲਾਈਨ ਕਹਿਣੀ ਸੀ ਫਿਰ ਭੁੱਲ ਜਾਣੀ ਮੈਂ, ਉਹ ਵਾਲੀ ਜਿਸਕੇ ਲਈ ਬਹਾ ਦੇਂਗੇ ਹਮ ਖੂਨ ਕਾ ਇੱਕ ਕਤਰਾ, ਉਸਕਾ ਨਾਮ ਹੈ ਰਜਤ ਬਤਰਾ।
ਹਾਂਜੀ, ਉਸਕਾ ਨਾਮ ਬਤਰਾ।
ਇਹ ਸਾਡਾ ਭਰਾ ਇੱਕ ਗੱਡੀ ਦਾ ਇੱਕ ਚੌਥਾ ਪਹੀਆ ਭਾਜੀ, ਜਿਹਦੇ ਬਗੈਰ ਇਸ ਗੱਡੀ ਨੂੰ ਮਤਲਬ ਰਗੜ ਕੇ
ਇੱਕ
ਚੱਲ ਨਹੀਂ ਸਕਦੀ।
ਭਾਈ ਦਿਮਾਗ ਬਹੁਤ ਹੈ ਜੀ, ਜੋ ਕਿਥੋਂ ਕੀ ਕਰਨਾ ਹੈ, ਡੋਨਰ ਕਿਹੜਾ ਕਿੱਥੇ ਕੇਸ ਰੀਡ ਕਰਨ ਭੇਜਣਾ।
ਚੜਨੀ ਹੈ ਜਾਂ ਚੱਲਣੀ। ਹਾਂ ਹਾਂ, ਇਹੀ ਮੈਂ ਕਿਹਾ ਪੇਸ਼ੈਂਟ ਦਾ ਧਿਆਨ ਚ ਰੱਖਣਾ ਕਿ ਕਿਹਨੂੰ ਕਿੰਨੇ ਪੈਸੇ ਦਿੱਤੇ ਹੋਏ ਆ, ਕਿੰਨੇ ਕਿਹੜੀ ਗੱਲ ਕੀਤੀ, ਕਿੱਦਾਂ ਕੀ ਕਰਨਾ, ਉਹ ਸਾਰੀ ਮੈਨੇਜਮੈਂਟ ਹੈ। ਤੇ ਇਸ ਹਰ ਇੱਕ ਬੰਦੇ ਦਾ ਰੋਲ ਹੈ ਇਸ NGO ਦੇ ਵਿੱਚ। ਜਿਹਦੇ
ਬਾਈ ਇੱਕ ਆਹ ਦੋਰਾਹੇ ਤੋਂ ਇਹ ਮੇਰਾ ਐਮਰਜੈਂਸੀ ਡੋਨਰ ਹੈ, ਪ੍ਰੂਫ ਨਾਲ ਲੈ ਕੇ ਆਇਆ ਇਹਨੂੰ ਬਾਈ ਨੂੰ। ਰਾਤ ਨੂੰ ਇਹਨੇ ਮੈਨੂੰ ਕਿਹਾ ਹੋਇਆ ਵੀ ਰਾਤ ਨੂੰ 12 ਵਜੇ ਲੋੜ ਪੈ ਜਾਵੇ, 1 ਵਜੇ ਲੋੜ ਪੈ ਜਾਵੇ, ਤਾਂ ਮੇਰੇ ਨਾਲ ਇਹ ਵੀਰਾ ਕੇਸ ਵੀ ਰੀਡ ਕਰਨ ਜਾਂਦਾ। ਇਹ ਵੀ ਮੇਰਾ ਟੀਮ ਮੈਂਬਰ ਆ ਵੀਰੇ।
ਇਹ ਮਿਲੇ ਫੇਸਬੁੱਕ ਤੇ ਸੀ।
ਹਾਂਜੀ ਵੀਰੇ, ਫੇਸਬੁੱਕ ਇਹ ਵੀਰੇ ਉਦੋਂ ਮੈਂ ਜਦੋਂ ਮੈਂ ਇੱਕ ਵਾਰ ਸਟੇਟਸ ਪਾਇਆ ਸੀ, ਇਹ ਵੀਰਾ ਚੋਰੀ ਚੋਰੀ ਹੈਲਪ ਕਰਨ ਆ ਗਿਆ, ਕਹਿੰਦਾ ਵੀਰੇ ਤੇਰਾ ਸਟੇਟਸ ਪੜ੍ਹ ਕੇ ਆਇਆ।
ਉਹ ਕਿਆ ਬਾਤ, ਫੇਸਬੁੱਕ ਬੜਾ
ਬਹੁਤ ਵਾਰ ਯਾਰ ਇਹਨੇ ਸਾਥ ਦਿੱਤਾ ਦੋਰਾਹੇ 'ਚ ਯਾਰ।
ਕਿਆ ਭਾਜੀ ਨੇ ਕੁਝ
ਬਹੁਤ ਵਧੀਆ। ਇੱਕ ਹੋਰ
ਹੁਣ
ਕਹਿਣਾ?
ਭਾਜੀ ਪਿੱਛੇ ਵੀ ਹੈਗਾ।
ਬੱਤਰਾ ਜੀ ਕਹਿੰਦੇ ਨੇ ਕਿ 365 ਦਿਨ, 365 ਦਿਨ ਥੋੜੇ ਨੇ ਦਿਨ ਭਾਜੀ, ਨਾਲ ਰਾਤਾਂ ਕਾਊਂਟ ਕਰੋ। 2:30 ਵਜੇ ਫੋਨ ਚੱਕ ਕੇ ਬੰਦਾ ਐਡਮਿਟ ਕਰਾ ਰਿਹਾ ਪੇਸ਼ੈਂਟ ਨੂੰ ਤੇ ਤੁਸੀਂ ਕਹਿ ਰਹੇ ਹੋ 365 ਦਿਨ, 365 ਰਾਤਾਂ ਵੀ ਨਾਲ ਨੇ। ਇਸ ਤੋਂ ਵੱਧ ਸੇਵਾ ਨਹੀਂ ਹੋ ਸਕਦੀ ਭਾਜੀ, ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਬਸ।
ਮੈਂ ਕੀ ਬੋਲਾਂ ਹੁਣ? ਮਤਲਬ
ਬਾਕੀ ਇੱਕ ਸਾਡਾ WhatsApp ਵਾਲਾ ਜਿਹੜਾ ਹੈਗਾ ਨਾ, WhatsApp 'ਤੇ ਅਸੀਂ ਰਿਪਲਾਈ ਨਹੀਂ ਕਰ ਸਕਦੇ ਹੈਗੇ ਕਿਸੇ ਨੂੰ ਵੀ। ਬਹੁਤ ਮੈਸੇਜ ਆਏ ਹੋਏ ਹੈਗੇ ਆ WhatsApp 'ਤੇ। ਸਾਡੇ ਮੈਸੇਜ ਸੀਨ ਹੋ ਜਾਂਦੇ ਆ। ਜਦੋਂ ਸਾਨੂੰ ਕਿਸੇ ਵੀ ਸ਼ਹਿਰ ਦੇ ਵਿੱਚ ਜਦੋਂ ਲੋੜ ਹੁੰਦੀ ਹੈ ਨਾ, ਅਸੀਂ ਉਦੋਂ ਸੀਨ ਕਰ ਲਈਦੇ ਆ, ਉਦੋਂ ਅਸੀਂ ਕਾਲ ਕਰਦੇ ਹੈਗੇ ਆ। ਪਲੀਜ਼ ਮਤਲਬ ਤਰੀਕੇ ਨਾਲ ਸਾਡੇ ਨਾਲ ਗੱਲ ਕਰ ਲਿਆ ਕਰੋ, ਬਸ ਇਹ ਸਮਝ ਲਿਆ ਕਰੋ ਕਿ
ਇੱਜ਼ਤ ਕਰਿਆ ਕਰੋ ਭਰਾਵਾ, ਕੋਈ ਸਰਕਾਰੀ ਤਨਖਾਹ ਨਹੀਂ ਦਿੰਦੇ। ਗੱਲ ਸੁਣ ਲਓ, ਇਦਾਂ ਗੱਲ ਕਰੀਦੀ ਹੈ, ਕੋਈ ਸਰਕਾਰੀ ਤਨਖਾਹ ਨਹੀਂ, ਕੋਈ ਪ੍ਰਾਈਵੇਟ ਤਨਖਾਹ ਨਹੀਂ। ਜੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਹੈ ਤਾਂ NGO ਖੋਲ ਲਵੇ। ਜੇ ਤਾਂ ਗੱਲ ਹੈ ਪਿਆਰ ਦੀ, ਜੇ ਤੁਸੀਂ ਇੱਜ਼ਤ ਕਰਦੇ ਹੋ ਤਾਂ ਪਿਆਰ ਨਾਲ ਜੁੜੋ, ਸਾਡੀ ਜਾਨ ਵੀ ਹਾਜ਼ਰ ਹੈ। ਜੇ ਗੱਲ ਗਰਾਰੀਬਾਜੀ ਦੀ ਆ ਗਈ ਨਾ ਕਿ ਕੰਪੀਟੀਸ਼ਨ ਦੀ, ਫਿਰ ਕੰਪੀਟੀਸ਼ਨ ਦੇ ਵਿੱਚ ਨਾ ਕਦੀ ਕੁੱਤੇ ਤੇ ਸ਼ੇਰਾਂ ਦੀ ਰੇਸ ਨਹੀਂ ਹੁੰਦੀ ਹੁੰਦੀ, ਯਾਦ ਰੱਖਿਓ। ਜੇ ਗੱਲ ਮੁਕਾਬਲੇ ਦੀ ਹੈ ਫਿਰ ਇੱਕ ਵੀ ਡੋਨਟ ਵਰਗਾ ਇੱਕ ਸੇਮ ਢਾਂਚਾ ਖੜਾ ਕਰੋ। ਤੇ ਜੇ ਉਹ ਅਣਖ ਪੁਲੇ ਵਾਲੀ ਗੱਲ ਆ ਜਾਂਦੀ ਨਾ ਕਈ ਵਾਰੀ ਕਿ ਹਾਂ ਯਾਰ ਇਹ ਬੜਾ ਇਹ ਉਹ ਤਾਂ ਫਿਰ ਦੂਜੀ ਗੱਲ ਆ ਜਾਂਦੀ ਹੈ ਕਿ ਜੇ ਗਰਾਰੀਬਾਜੀ ਹੁੰਦੀ ਨਾ ਇੱਕ ਕਿ ਆਪਣੇ ਘਰ ਨੂੰ ਫੂਕ ਕੇ ਤਮਾਸ਼ਾ ਦੇਖਣਾ, ਜਵਾਨੀ ਫੂਕ ਕੇ ਤਮਾਸ਼ਾ ਦੇਖਣ ਵਾਲੀ ਹੈ ਵੀ ਡੋਨਟ।
ਸਹੀ ਗੱਲ ਹੈ।
ਆਪਣੇ ਆਪ ਨੂੰ ਪਹਿਲਾਂ ਬਰਬਾਦ ਕੀਤਾ, ਬਹੁਤ ਕੁਝ ਕੀਤਾ, ਬਹੁਤ ਕੁਝ ਖੋਇਆ। ਵੀਡੀਓ ਦੇ ਵਿੱਚ ਲਾਈਵ ਨਹੀਂ ਮੈਂ ਦੱਸ ਪਾਊਂਗਾ।
ਅੱਜ ਗੁਰਿੰਦਰ ਅੰਮ੍ਰਿਤਸਰ ਗਿਆ ਹੋਇਆ।
ਹਰ ਇੱਕ ਬੰਦੇ ਦੀ ਬਹੁਤ ਬਹੁਤ ਕੁਰਬਾਨੀਆਂ ਹੁੰਦੀਆਂ। ਕਦੀ ਤੁਸੀਂ ਘਰੋਂ ਉੱਠ ਕੇ ਕਦੀ ਕਰ ਲਿਓ ਪਹਿਲਾਂ ਕੁਝ, ਜਿੰਨਾ wedonotacceptmoneyorthings ਦੀ ਟੀਮ ਕਰ ਚੁੱਕੀ ਹੈ ਹੁਣ ਤੱਕ। ਜੇ ਕੱਲ ਵੀ ਕਈ ਵਾਰ ਮੇਰੇ ਵੀਰ ਪੁੱਛਦੇ ਆ ਮੈਨੂੰ, ਬੜਾ ਇੱਕ ਖਿਨੌਣਾ ਜਿਹਾ ਸਵਾਲ ਪੁੱਛਦੇ ਆ, ਕਹਿੰਦੇ ਯਾਰ ਬਾਈ ਤੂੰ ਕਿੰਨੀ ਕੁ ਦੇਰ ਲੱਗਾ ਰਹੇਂਗਾ ਹੋਰ? ਮੈਨੂੰ ਸਾਲੀ ਇਹ ਨਹੀਂ ਸਮਝ ਆਉਂਦੀ ਕਿ 3-4 ਸਾਲ ਤਾਂ ਹੋ ਗਏ ਤੁਸੀਂ ਉਹ ਨਹੀਂ ਦੇਖ ਰਹੇ, ਹੋਰ ਕਿੰਨੀ ਦੇਰ ਲੱਗਾ ਰਹੇਂਗਾ? ਕੀ ਪਤਾ ਮੈਂ ਕੱਲ ਬੰਦ ਹੋ ਜਾਵਾਂ, ਇਹਦਾ ਮਤਲਬ ਕੀ ਮੈਂ ਬਸ ਗੱਲਾਂ ਜੋਗਾ ਸੀ? ਮੈਨੂੰ ਕਹਿੰਦੇ ਕੱਲ ਨੂੰ ਤੇਰਾ ਵਿਆਹ ਹੋ ਜਾਊਗਾ ਫਿਰ ਤੇਰਾ ਕੀ ਬਣੂਗਾ? ਉਹ ਮੈਂ ਜਵਾਨੀ ਕਿੱਥੇ ਲਾਣੀ ਸੀ? ਜਿਹੜੀ ਇੱਕ ਯੰਗਸਟਰ ਏਜ ਹੈ, ਇੱਕ ਯੰਗ ਏਜ ਹੈ, ਉਹ ਕਿੱਥੇ ਲੱਗਦੀ ਹੈ? ਜਾਂ ਹੁੱਕਿਆਂ ਤੇ, ਜਾਂ ਸ਼ਰਾਬਾਂ ਤੇ, ਹਨਾ, ਜਾਂ ਗੇੜੀਆਂ ਤੇ, ਜਾਂ ਪਾਰਟੀਆਂ ਤੇ, ਜਾਂ ਇੱਕ ਕਾਰੋਬਾਰ ਸੰਭਾਲਿਆ ਡੈਡੀ ਦਾ। ਜੇ ਅਸੀਂ ਉਹੀ ਯੂਥ ਦੀ ਟੀਮ ਅਸੀਂ ਉੱਥੇ ਲਾਤੀ ਤਾਂ ਹੋਰ ਕੀ ਚਾਹੁੰਦੇ ਹੋ? ਕੱਲ ਦੀ ਟੈਨਸ਼ਨ ਛੱਡ ਦਿਓ। ਹਾਂਜੀ
ਸਾਡੀ ਪੂਰੀ ਵੀਡੀਓ YouTube ਤੇ ਦੇਖ ਸਕਦੇ ਹੋ ਤੁਸੀਂ, ਸਾਡੀ ਪੂਰੀ ਵੀਡੀਓ ਤਾਂ
ਹਾਂ, ਮੈਨੂੰ ਮੈਸੇਜ ਦੇਣ ਦੀ ਬਜਾਏ ਆਪ ਆਪਾਂ ਸਾਂਝਾ ਕਰਨਾ।
YouTube ਤੇ ਵੀ ਦੇਖ ਸਕਦੇ ਹੋ ਸਾਡੀ ਸਾਰੀ ਵੀਡੀਓ। ਜੇ ਕੋਈ ਸਕਿਪ ਕਰ ਜਾਂਦਾ ਜਾਂ ਕੋਈ ਟਾਈਮ ਦਾ ਫਰਕ ਵੀ ਹੁੰਦਾ ਨਾ, ਜਿਹੜੇ ਕੋਈ ਬੰਦੇ ਮਤਲਬ ਕਿ ਬਾਹਰ ਰਹਿੰਦੇ ਆ ਜਾਂ ਜਿਹੜੇ ਸਾਡੀ NGO ਦੇ ਵਿੱਚ ਹੁਣ ਸਪੋਜ਼ ਉੱਥੇ ਸਵੇਰ ਹੋਈ ਆ ਜਾਂ ਰਾਤ ਆ, ਤਾਂ ਸਾਡੇ anmolkwatra ਦੇ YouTube ਤੇ ਚੈਨਲ ਤੇ ਵੀ।
ਗੁਰਿੰਦਰ ਭਰਾ ਇੱਕ ਹੈਗਾ ਸਾਡਾ, ਇੱਕ ਪਾਗਲ ਪ੍ਰਾਣੀ, ਉਹ ਸਾਡੀ NGO ਦਾ ਇੱਕ ਸਭ ਤੋਂ ਸਾਈਕਿਕ ਬੰਦਾ। ਉਹ ਬੰਦਾ ਭਾਜੀ ਅੱਧੀ ਰਾਤੀ ਰਹਿੰਦਾ ਮੋਗੇ ਆ, ਤੁਸੀਂ ਕਹੋਗੇ ਫਰੀਦਕੋਟ ਕੇਸ ਆ ਗਿਆ, ਫਰੀਦਕੋਟ ਚੱਲ ਜਾਊਗਾ। ਕਹਿ ਦੋ ਅੰਮ੍ਰਿਤਸਰ ਕੇਸ ਆ ਗਿਆ, ਅੰਮ੍ਰਿਤਸਰ ਚੱਲ ਜਾਊਗਾ।
ਅੱਜ ਅੰਮ੍ਰਿਤਸਰ ਆ ਜੀ, ਉਹ 10 ਕੇਸਾਂ ਦਾ ਹੱਲ ਕਰਾਇਆ ਉਹਨੇ ਅੰਮ੍ਰਿਤਸਰ, PGI ਵੀ ਚੱਲਿਆ।
ਉਹਨੂੰ ਕਹਿ ਦੋ ਪੀਜੀਆਈ ਕੇਸ ਹੈਗਾ, ਪੀਜੀਆਈ ਚੱਲ ਜਾਊਗਾ।
ਅੱਜ 10 ਕੇਸਾਂ ਦੀ ਛੁੱਟੀ ਕਰਾਈ ਹੈ।
ਐਸੇ ਐਸੇ ਸਾਨੂੰ ਟੀਮ ਮੈਂਬਰ ਜੋੜਿਆ ਜਿਨ੍ਹਾਂ ਨੂੰ ਮੈਂ ਆਪ ਦੇਖ ਕੇ ਸੁਣਦਾ, ਯਾਰ ਤੂੰ ਕਿਸ ਚੀਜ਼ ਨਾਲ ਬਣਿਆ।
ਆਸ਼ੂਰਾ, ਮੋਗਾ, ਬਰਨਾਲਾ, ਜਗਰਾਉਂ।
ਆਸ਼ੂ ਵੀਰਾ ਜਿੱਥੇ ਜਿਹੜੇ ਭਾਜੀ ਮਤਲਬ ਹੁਣ ਮੈਂ ਮਜ਼ਾਕ 'ਚ ਹੀ ਕਹਿ ਦਾਂ ਯਾਰ ਬਾਈ ਲੋੜ ਪੈ ਗਈ ਆ ਗਏ, ਦੂਜੀ ਗੱਲ ਹੀ ਨਹੀਂ ਕਰਨੀ ਕਿ ਯਾਰ ਹੈਲੋ ਗੁਰਿੰਦਰ ਭਾਜੀ ਕੰਮ ਸੀ ਆ ਗਏ, ਹੁਕਮ ਹੋ ਗਿਆ।
ਕੋਈ ਰਾਏ ਨਹੀਂ।
ਇਹ ਵੀ ਬਹੁਤ ਲੱਕੀ ਆ ਵੀਰੇ।
ਇਸ਼ੂ ਨੂੰ ਵੈਸੇ ਫੋਨ ਕਰਤਾ, ਮੈਂ ਕਿਹਾ ਗੱਲ ਸੁਣ, ਕੰਮ ਪੈ ਗਿਆ। ਕਹਿੰਦੇ ਹੁਕਮ। ਮੈਂ ਕਿਹਾ ਇੱਥੇ ਆਣਾ, ਕਹਿੰਦਾ 2 ਮਿੰਟ 'ਚ ਪਹੁੰਚ ਗਿਆ। ਸਾਡੀ ਟੀਮ ਦੇ ਵਿੱਚ ਭਾਜੀ ਇੱਕ ਐਸੀ ਬੌਂਡਿੰਗ ਹੈ ਨਾ, ਮੈਨੂੰ ਇਹ ਬੰਦਾ ਚਾਚੇ ਮਾਮੇ ਤਾਏ ਦਾ ਮੁੰਡਾ ਨਾ ਛੋਟੇ ਹੁੰਦੇ ਦਾ ਨਾਲ ਖੇਡਿਆ, ਨਾ ਬਤਰਾ ਨਾਲ ਖੇਡਿਆ, ਨਾ ਮੰਥਨ, ਨਾ ਅਪਾਰ ਭਾਜੀ, ਨਾ ਸਚਿਨ ਭਾਜੀ, ਨਾ ਰਾਜਪੂਤ, ਨਾ ਸਾਡਾ ਸ਼ੋਭਿਤ ਭਰਾ,
ਇਹ
ਮੈਂ ਪੁੱਛਿਆ ਇਹਨਾਂ ਨੂੰ ਵੀ ਸਕੂਲ ਮੈਂਬਰ ਤਾਂ ਨਹੀਂ ਤੁਸੀਂ ਆਪਸ 'ਚ?
ਨਹੀਂ ਨਹੀਂ ਭਾਈ, ਇਹਦੇ ਇੱਥੇ ਕੋਈ ਵੀ ਨਹੀਂ ਹੈਗਾ ਜੋ ਸਕੂਲ ਮੈਂਬਰ ਹੋਵੇ ਜਾਂ ਕੋਈ ਪੁਰਾਣਾ ਹੋਵੇ, ਕੋਈ ਗੁਆਂਢੀ ਹੋਵੇ, ਪਰ
ਕੁਛ ਵੀ ਨਹੀਂ ਭਾਜੀ।
ਮੈਂ ਪੁੱਛਿਆ ਬਤਰਾਈ ਨੂੰ ਕਿ ਕੋਈ ਮੇਰੇ ਰਿਲੇਟਿਵ 3 ਨੰਬਰ ਡਿਵੀਜ਼ਨ ਰਹਿੰਦੇ ਨੇ ਤੇ
ਇਕੱਲੇ ਰਹਿਣਾ।
ਫੁਕਰੇ ਆ ਭਾਜੀ ਥੋੜੇ ਜਿਹੇ ਅਸੀਂ, ਬਸ
ਫੁਕਰੇ, ਅਸੀਂ ਫੁਕਰੇ ਆ।
ਉਹ ਬਾਊ ਜੀ ਐਸੀ ਫੁਕਰੀ ਨੂੰ ਸਲਾਮ ਦੋ ਵਾਰੀ।
ਫੁਕਰੇ ਆ ਜੀ, ਫੇਸਬੁੱਕ ਤੋਂ ਮਿਲਿਆ।
ਪੂਰੀ ਦੁਨੀਆ ਦੇ ਵਿੱਚ ਇਤਿਹਾਸ ਬਣ ਰਿਹਾ ਕਿ ਵੀ do not ਐਸਾ ਰਚ ਰਹੀ ਹੈ ਕਿ ਕਿੱਥੋਂ ਘਰੋਂ ਸ਼ੁਰੂ ਹੋਈ ਸੀ ਇਹ, ਕਿ ਲੁਧਿਆਣੇ ਦੇ ਛੋਟੇ ਜਿਹੇ ਘਰ ਦੇ ਵਿੱਚੋਂ ਸ਼ੁਰੂ ਹੋ ਕੇ ਅੱਜ ਪੂਰੇ ਵਰਲਡ ਦੇ ਵਿੱਚ ਫੈਲ ਗਈ ਔਰ ਕਿੰਨੇ ਕੁ ਪੇਸ਼ੈਂਟਾਂ ਦਾ ਭਲਾ ਹੋ ਰਿਹਾ ਡੇਲੀ। ਅਸੀਂ ਤਾਂ ਉਹੀ ਦਿਖਾ ਸਕਦੇ ਹਾਂ, ਜਿਨ੍ਹਾਂ ਦਾ ਨਹੀਂ ਭਲਾ ਹੁੰਦਾ ਉਹ ਥੋੜੀ ਅਸੀਂ ਦਿਖਾਵਾਂਗੇ, ਕਿਉਂਕਿ ਕਈ ਮਰੀਜ਼ ਰਹਿ ਵੀ ਜਾਂਦੇ ਆ, ਕਿਉਂਕਿ ਮਰੀਜ਼ ਇੰਨੇ ਕੁ ਹੈਵੀ ਲੈਵਲ ਤੇ ਆ ਕਿ ਕੋਈ ਵੀ ਬੰਦਾ, ਕੋਈ ਵੀ NGO ਦੁਨੀਆ ਦੀ ਉਹ ਸਾਰੇ ਮਰੀਜ਼ ਨਹੀਂ ਕਰ ਸਕਦੀ, ਔਰ ਨਾ ਅੱਜ ਕਰ ਸਕਦੀ ਹੈ, ਨਾ 100 ਸਾਲਾਂ ਬਾਅਦ ਕਰ ਸਕਦੀ ਹੈ, ਨਾ 100 ਸਾਲ ਪਹਿਲਾਂ ਕਰਦੀ ਸੀ। ਬਾਕੀ ਹੋਰ ਕਿਸੇ ਨੇ ਜੇ ਕੋਈ ਮੈਸੇਜ ਦੇਣਾ ਦੇ ਸਕਦਾ।
ਹਸਪੀਟਲ ਦੇ ਹਜ਼ਾਰਾਂ ਦੇ ਬਿੱਲ ਤਾਂ ਖਤਮ ਹੋ ਗਏ, ਲੱਖਾਂ ਦੇ ਹੀ ਸੁਣੀ ਦੇ ਆ ਹਰੇਕ ਹਸਪੀਟਲ ਦਾ ਜਿਹੜਾ ਹੋ ਗਿਆ।
ਸਹੀ ਗੱਲ ਆ, ਚੋਰ ਚੋਰ ਟਕਰੇ ਹੋਏ ਆ। ਬਸ ਹੁਣ ਗੱਲ ਉਹੀ ਹੈ ਕਿ ਕੰਟਰੋਲ ਕਰ ਰਹੇ ਆ। ਜਿਸ ਦਿਨ ਇਹ ਭਾਂਡਾ ਟੁੱਟਿਆ ਕਿੰਨਿਆਂ ਨੂੰ ਲੈ ਮਰੂ ਨਾਲ, ਇਹ ਗੱਲ ਯਾਦ ਰੱਖਿਓ। ਬਾਕੀ ਹੋਰ ਕਿਸੇ ਨੇ ਕੋਈ ਮੈਸੇਜ ਦੇਣਾ? ਭਾਜੀ ਤੁਸੀਂ ਯੂਥ ਹੋਣ ਦੇ ਨਾਤੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਨਾਲ ਹੀ ਅਹਿਮਦਗੜ੍ਹ ਤੋਂ ਮੇਰਾ ਵੀਰਾ ਨਾਲ ਹੀ ਆਇਆ ਮੇਰੇ।
ਅੱਛਾ ਭਾਜੀ ਵੀਡੀਓ ਦੇਖਦੇ, ਕੀ ਬਾਤ।
ਭਾਰੀ ਵੀਡੀਓ ਦੇਖਦੇ ਆ ਰੋਜ਼, ਇਹਨਾਂ ਦਿਖਾਈ ਦੀ ਵੀ ਆ।
ਭਾਈ ਕਿੱਦਾਂ ਦਾ ਲੱਗਦਾ ਫਿਰ? ਭਾਈ ਹੋਰ ਕਿਸੇ ਨੇ ਕੁਝ ਕਹਿਣਾ? ਉਹ ਭਾਈ ਤੁਸੀਂ ਕੁਝ ਕਹਿਣਾ? ਭਾਈ ਤੁਸੀਂ ਕੁਝ ਕਹਿਣਾ?
ਉਧਰ ਆਇਓ,
ਆਜੋ ਆਜੋ ਭਾਜੀ, ਲਓ ਸਰ, ਲਓ ਸਰ, ਆਜੋ ਬਾਹਰ ਆਜੋ।
ਉਰੇ ਆਓ ਮਾੜਾ ਜਿਹਾ।
ਆ ਜਾਓ ਮਹਾਰਾਜ, ਇੱਕ ਮਿੰਟ ਆਓ ਤਾਂ ਸਹੀ।
ਹਾਂਜੀ ਹਾਂਜੀ ਭਾਜੀ।
ਇਜਾਜ਼ਤ ਆ?
ਇੱਕ ਨਾ ਵੀਰੇ ਮੈਂ ਸੁਣਦਾ ਹੁੰਦਾ ਸੀ ਨਾ ਵੀ ਬਾਈ ਨੂੰ ਹੰਕਾਰ ਹੋ ਗਿਆ, ਐ ਹੋ ਗਿਆ ਬਾਈ ਇੰਨਾ ਕਿ
ਉਹ ਵੀਰੇ ਮੇਰਾ ਬਹੁਤ ਸਾਥ ਦਿੰਦੇ ਆ ਮੈਂ ਅੱਗੇ ਕਰੀ ਜਾਂਦਾ।
ਮੈਂ ਕਈ ਲੋਕ ਕਹਿੰਦੇ ਨਾ ਬਾਈ ਨੂੰ ਹੰਕਾਰ ਹੋ ਗਿਆ, ਇਹ ਹੋ ਗਿਆ, ਬਾਈ ਇੰਨਾ ਕੁ ਡਾਊਨ ਟੂ ਅਰਥ ਹੈ, ਇੰਨਾ ਕੁ ਵਧੀਆ ਬੁਲਾਉਂਦੇ ਯਾਰ, ਇੰਨਾ ਕੁ ਵਧੀਆ ਟਰੀਟ ਕਰਦੇ ਆ।
ਉਹ ਨਹੀਂ,
ਸੁਣਦੇ ਸੀ ਪਹਿਲਾਂ ਬਾਈ ਨੂੰ ਹੰਕਾਰ, ਬਾਈ ਯਾਰ ਸ਼ਬਦ ਹੀ ਕੋਈ ਨਹੀਂ ਯਾਰ, ਤੇਰੀ ਇੰਨੀ ਕੁ ਵਧੀਆ ਬੋਲੀ, ਇੰਨਾ ਕੁ ਵਧੀਆ ਟਰੀਟ ਕਰਦੇ ਹੋ, ਹਰ ਇੱਕ ਬੰਦੇ ਨੂੰ ਬਿਠਾਉਂਦੇ ਆ ਪਹਿਲਾਂ ਕੁਰਸੀ ਤੇ ਵੀ ਇੱਥੇ ਬਹਿ ਜਾਓ, ਫਿਰ ਚਾਹ ਪੁੱਛਦੇ ਸਾਨੂੰ।
ਮੈਂ ਇੱਕ ਵਾਰੀ ਨਾ ਭਾਜੀ ਆਹ ਗੱਲ ਨਾ ਦਿਲ ਤੇ ਲੈ ਗਿਆ। ਮੈਂ ਆਪਣੇ ਇੱਕ ਟੀਮ ਮੈਂਬਰ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਬੜਾ ਦੁੱਖ ਲੱਗਿਆ। ਕਹਿੰਦੇ ਕਿਉਂ? ਮੈਂ ਕਿਹਾ ਲੋਕੀ ਕਹਿੰਦੇ ਅਨਮੋਲ ਚ ਆਕੜ ਬੜੀ ਆ ਗਈ। ਕਹਿੰਦੇ ਤੁਹਾਨੂੰ ਖੁਸ਼ ਹੋਣਾ ਚਾਹੀਦਾ। ਮੈਂ ਕਿਹਾ ਕਿਉਂ? ਕਹਿੰਦਾ ਉਹਨਾਂ ਨੂੰ ਕਹੋ ਸਾਲਿਓ ਐਦਾਂ ਦੀ ਆਕੜ ਸਭ ਚ ਆਵੇ, ਕਿਉਂਕਿ ਲੋਕਾਂ ਨੂੰ ਖੁਸ਼ ਕਰਨ ਲਈ ਤਾਂ ਭਾਜੀ ਰੱਬ ਆਏ ਧਰਤੀ ਤੇ, ਉਹ ਨਹੀਂ ਖੁਸ਼ ਕਰ ਪਾਏ, ਮੈਂ ਕਿਹੜੇ ਖੇਤ ਦੀ ਮੂਲੀ ਆ।
ਸਭ ਚ ਆਵੇ, ਸਭ ਚ ਆਵੇ। ਨਹੀਂ ਆਪਾਂ ਤਾਂ ਮਾਂ ਪਿਓ ਦੀ ਸੇਵਾ ਨਹੀਂ ਹੁੰਦੀ ਵੀਰੇ, ਦੁਨੀਆ ਦੀ ਸੇਵਾ ਕਰੀ ਜਾਂਦਾ ਵਾ।
ਘਰ ਦੇ 4 ਮੈਂਬਰਾਂ ਨੂੰ ਜੇ ਮੈਂ ਕਹਾਂ ਨਾ ਮੈਂ ਆਪਣੇ ਘਰ ਦੇ 4 ਮੈਂਬਰ ਖੁਸ਼ ਰੱਖਣੇ ਆ, ਇੱਕ ਨਾ ਇੱਕ ਨੇ ਨਾਰਾਜ਼ ਰਹਿੰਦਾ। ਆਪਾਂ ਪਿਓ ਦੀ ਗੱਲ ਕਰ ਰਹੀਏ ਘਰ ਦੇ ਵਿੱਚ, ਜੇ ਪਿਓ ਕਵੇ ਮੈਂ 4 ਬੱਚੇ ਖੁਸ਼ ਰੱਖਣੇ, ਕਿੱਥੋਂ ਰੱਖ ਲੂਗਾ? ਤਾਂ ਉਹੀ ਇਹ ਵੀ do not ਆ, ਇਹ ਸਾਰਿਆਂ ਨੂੰ ਖੁਸ਼ ਕਰਨ ਵਾਸਤੇ ਨਹੀਂ ਤੁਰੀ ਹੋਈ। ਇਹਦਾ ਤਰੀਕਾ ਸ਼ਰੇਆਮ ਹੈ, ਬੋਲੀ ਦਾ ਸ਼ਰੇਆਮ ਹੈ, ਹੋਈ ਦਾ ਲਾਈਵ ਹੈ, ਭੇਤ ਸਾਰਿਆਂ ਨੂੰ ਪਤਾ। ਕੋਈ ਵੀ ਇੱਥੇ ਆ ਕੇ ਕੋਈ ਵੀ ਪੁੱਛ ਲਵੇ ਭਾਜੀ, ਆਪਣੇ 'ਚ ਕਿਹੜਾ ਕੋਈ ਲੂਪ ਹੋਲ ਹੈ ਕਿ ਅਸੀਂ ਕਿਸੇ ਨੂੰ ਕੋਈ ਭੇਤ ਦੱਸਣਾ ਨਹੀਂ, ਸਭ ਕੁਝ ਖੁੱਲਮ ਖੱਲਾ।
ਆਏ ਭਾਜੀ ਦਰਾਏ
ਤੇ ਇਦਾਂ ਹੀ ਆ, ਮਤਲਬ ਸਾਰੇ
ਆ ਗਏ।
ਨਹੀਂ ਨਹੀਂ, ਮਿਲਿਆ ਨਹੀਂ ਹੈਗਾ ਆ ਦਰਾਏ।
ਖੜੇ ਸਾਡੇ ਭਾਜੀ ਦੁਰਾਹੇ ਦੀ ਸ਼ਾਨ, ਸਾਡੀ ਜਿੰਦ ਜਾਨ, ਇਸ਼ੂ ਦੀ ਤਾਂ ਜਿੰਦ ਜਾਨ ਹੈ ਹੀ।
ਹਾਂਜੀ ਹਾਂਜੀ ਹਾਂਜੀ, ਮੇਰਾ ਬਹੁਤ ਸਾਥ ਦਿੰਦੇ ਜੀ।
ਤੇ ਸਾਡੇ ਸ਼ਾਇਰੀ ਭਾਜੀ, ਸ਼ਾਇਰੀ ਭਾਜੀ, ਸ਼ਾਇਰੀ
ਸ਼ਾਇਰੀ ਨਾਲ ਸਟਾਰਟ ਕਰਿਓ ਜੀ।
ਕਹਿੰਦੇ ਇੱਕ ਦੂਜੇ ਤੇ ਮਰ ਜਾਈਏ ਤਾਂ ਚੰਗਾ ਹੈ, ਉਂਝ ਵੀ ਤਾਂ ਮਰਦੇ ਰਹਿੰਦੇ ਆ। ਸਾਡੇ ਵਰਗਾ ਕਿਹੜਾ ਮੂਰਖ ਹੋਊ, ਅਸੀਂ ਛੇਕਾਂ ਵਾਲਾ ਭਾਂਡਾ ਭਰਦੇ ਰਹਿੰਦੇ ਆ, ਛੇਕਾਂ ਵਾਲਾ ਭਾਂਡਾ ਭਰਦੇ ਰਹਿੰਦੇ ਆ। ਇਹ ਹੁਣ ਅਨਮੋਲ ਨੇ ਤੁਹਾਨੂੰ ਦੱਸਿਆ ਵੀ ਕਿੰਨਾ ਕੁ ਸੁਣਨਾ ਪੈਂਦਾ। ਇਹ ਉਹੀ ਦੱਸ ਰਿਹਾ ਵੀ ਸਾਡਾ ਜਿਹੜਾ ਭਾਂਡਾ ਨਾ, ਉਹ 'ਚ ਬਹੁਤ ਛੇਕ ਨੇ। ਕੋਸ਼ਿਸ਼ ਸਾਡੀ ਇਹ ਵੀ ਇਹ 'ਚ ਪਾਣੀ ਭਰ ਜਾਵੇ, ਭਰਨ ਦੀ ਕੋਸ਼ਿਸ਼ ਜਾਰੀ ਵੀ ਹੈ, ਕੁਛ ਹੱਦ ਤੱਕ ਸਫਲ ਵੀ ਹੋਏ ਆ। ਲੱਤਾਂ ਬਹੁਤ ਬੰਦਿਆਂ ਨੇ ਖਿੱਚਣੀਆਂ ਨੇ ਸਾਡੀਆਂ। ਇਹ ਅੱਗੇ ਵੀ ਮੈਂ ਉਹੀ ਆ ਵੀ ਅਸੀਂ ਥੱਕੇ ਬੈਠਣ ਵਾਲੇ ਨਹੀਂ, ਠੀਕ ਹੈ ਨਾ? ਤੇ
ਹੋ ਜਾਵੇ ਇੱਕ ਵਾਰੀ।
ਨਾਮ ਹੀ ਅਨਮੋਲ ਹੈ, ਵੀ ਅਨਮੋਲ ਹੀਰਾ ਜੀ।
ਉਹ ਤਾਂ ਹੈ ਹੀ ਹੈ ਹੀ।
ਉਹ ਸ਼ੁਕਰ
ਕੋਈ ਮੁੱਲ ਹੀ ਨਹੀਂ, ਮੁੱਲ ਹੀ ਕੋਈ ਨਹੀਂ ਜੀ।
ਉਹ ਕਹਿੰਦੇ ਅਸੀਂ ਥੱਕ ਕੇ ਬੈਠਣ ਵਾਲੇ ਨਹੀਂ, ਅਸੀਂ ਪੁੱਜਣ ਲਈ ਵੀ ਕਾਹਲੇ ਨਹੀਂ। ਅਸੀਂ ਥੱਕ ਕੇ ਬੈਠਣ ਵਾਲੇ ਨਹੀਂ, ਅਸੀਂ ਪੁੱਜਣ ਲਈ ਵੀ ਕਾਹਲੇ ਨਹੀਂ। ਧੁੱਪਾਂ ਵਿੱਚ ਸੜਨਾ ਸਿੱਖਿਆ ਹੈ, ਨਹੀਂ ਆਸ਼ਿਕ ਠੰਡੀਆਂ ਛਾਵਾਂ ਦੇ। ਅਸੀਂ ਪੰਧ ਹੀ ਲੰਬੀਆਂ ਰਾਵਾਂ ਦੇ, ਅਸੀਂ ਪੰਧ ਹੀ ਲੰਬੀਆਂ ਰਾਵਾਂ ਦੇ। Thank you
ਮੈਨੂੰ ਬਾਈ ਜ਼ਿਆਦਾ ਜ਼ਿਆਦਾ ਤਾਂ ਨਹੀਂ ਆਸ਼ੀਸ਼ ਭਾਈ ਆਪਾਂ ਕੁਝ ਕਹਿ ਸਕਦੇ, ਪਰ ਇੱਕ ਵਾਰੀ ਤਾਂ ਵੀਡੀਓ ਉਹਨਾਂ ਨੇ ਦੁਨੀਆ ਹਿਲਾਤੀ।
ਲਾਤੀ ਵੀਰੇ।
ਇਤਿਹਾਸ ਦੇ ਵਿੱਚ ਜਦੋਂ ਤੱਕ ਇਹ ਦੁਨੀਆ ਰਹੂਗੀ, ਜਦੋਂ ਵੀ ਸੇਵਾ ਦਾ ਨਾਮ ਚੱਲੂਗਾ ਨਾ, ਕਿਤੇ ਵੀ ਕਿਸੇ ਵੀ NGO ਦਾ ਨਾਮ ਚੱਲੂਗਾ, ਇੱਕ ਤਰੀਕਾ ਉੱਥੇ ਆ ਜ਼ਰੂਰ ਖੜਕੂਗਾ ਕਿ ਇੱਕ ਤਰੀਕਾ ਵੀ ਹੈਗਾ ਡੋਨਰ ਤੇ ਹੈਲਪਰ ਨੂੰ ਮਨਾਉਣ ਦਾ। ਇਸ ਤੋਂ ਪਹਿਲਾਂ ਕਿਸੇ ਨੇ ਨਹੀਂ ਸੋਚਿਆ ਸੀ।
ਬਾਈ ਜੀ, ਸਾਡਾ ਪੇਸ਼ੈਂਟ DMC ਆ, ਅਸੀਂ ਸਾਤੋਂ 3 ਦਿਨ ਹੋ ਗਏ ਬਿੱਲ ਨਹੀਂ ਭਰਿਆ ਨੇ। ਸਾਨੂੰ ਡਾਕਟਰ ਆ ਕੇ ਕਹਿਣ ਵੀ ਇੱਕ ਅਨਮੋਲ ਮੁੰਡਾ, ਤੁਸੀਂ ਉਹਨੂੰ ਜਾ ਕੇ ਮਿਲ ਲਓ।
ਹਾਂ, ਬਹੁਤ ਵੱਡਾ ਪੁਆਇੰਟ ਹੈ
ਕੱਲੀ ਕੱਲੀ ਨਰਸ ਨੇ, ਕੱਲੇ ਕੱਲੇ ਡਾਕਟਰ ਨੇ ਸਾਨੂੰ ਜਿੱਥੇ ਆਪਾਂ ਰਿਸੈਪਸ਼ਨ ਤੇ ਪੈਸੇ ਜਮ੍ਹਾਂ ਕਰਾਉਂਦੇ ਜੀ, ਉਹਨਾਂ ਨੇ ਵੀ ਕਿਹਾ।
ਵੀਰੇ, ਇਹੀ ਤਾਂ ਖੱਟਿਆ, ਇਹੀ ਚੀਜ਼ ਖੱਟੀ ਆਪਾਂ।
ਕਿ ਉੱਥੋਂ DMC ਤੋਂ ਕੱਢਣ ਤੋਂ ਬਾਵਜੂਦ ਵੀ ਭਾਜੀ ਡਾਕਟਰਾਂ ਨੂੰ ਅਸੀਂ ਐਂ ਹੱਥ ਜੋੜ ਕੇ ਗੱਲ ਕਰਦੇ ਹਾਂ, ਹੈਲੋ, ਹਾਂਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਕੋਈ ਵੀ ਡਾਕਟਰ ਆ ਜਾਵੇ, ਮੈਂ ਕਹਿੰਦਾ ਭਾਜੀ ਨਰਸਿਸ ਦੀਦੀਆਂ ਫੋਨ ਕਰਦੀਆਂ, ਵੀਰੇ ਇੱਕ ਕੇਸ ਸੀ, ਅਸੀਂ ਖਿੜੇ ਮੱਥੇ, ਕੋਈ ਨਹੀਂ ਦੀਦੀ ਭੇਜ ਦਿਓ, ਕੋਈ ਨਹੀਂ ਵੀਰੇ ਭੇਜ ਦਿਓ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਮੈਨੇਜਮੈਂਟ ਦਾ।
ਇੱਥੇ ਭਾਜੀ ਅਜੀਤ ਸੂਦ ਡਾਕਟਰ ਵਰਗੇ ਕਹਿੰਦੇ ਅਨਮੋਲ ਭਾਜੀ ਕੋਲ ਜਾਓ।
ਤੇ ਬਾਕੀ thank you ਬਾਈ, ਜੁੜੇ ਰਹੋ। ਹੋ ਗੱਲਾਂ ਦਾ ਬਹੁਤ, ਆਪਾਂ 20 ਘੰਟੇ ਭਾਵੇਂ ਲਾਈਵ ਰਹੀਏ। Thank you ਸਾਰਿਆਂ ਦਾ ਸੇਵਾ ਕਰਨ ਵਾਸਤੇ, ਜੁੜਨ ਵਾਸਤੇ। ਨੰਬਰ ਸਾਡਾ ਹਰ ਵੀਡੀਓ ਦੇ ਵਿੱਚ ਆਲਰੇਡੀ ਹੁੰਦਾ ਤੇ www.anmolngo.com, number ਹੈਗਾ 7889168849। Thank you so much, God bless you.